Tiwana Radio ਦੇ ਸਤਿਕਾਰਯੋਗ ਸਰੋਤਿਓ, ਜਿਸ ਦੌਰਾਨ ਥੋੜ੍ਹੀ ਦੇਰ ਮੈਂ ਕਾਲ ਨਹੀਂ ਲਵਾਂਗਾ, ਮਾਫੀ ਚਾਹੁੰਦਾ। ਅੱਜ ਵਿਸਾਖੀ ਤੇ ਵਿਸ਼ੇਸ਼ ਗੱਲਬਾਤ ਕਰਦੇ ਹਾਂ ਕਿ ਵਿਸਾਖੀ ਦਾ ਜਿਹੜਾ ਤਿਉਹਾਰ ਹੈ, ਇਸ ਤੇ ਕੀ ਕੀ ਮਾਅਨੇ ਜਿਹੜੇ ਨੇ ਉਹ ਰਹੇ ਨੇ। ਸੋ ਜਿਸ ਤਰ੍ਹਾਂ ਵਿਸਾਖੀ ਦੇ ਮੌਕੇ ਕਿਸ ਤਰ੍ਹਾਂ ਦਾ ਸੱਭਿਆਚਾਰਕ ਰੰਗ ਹੁੰਦਾ ਸੀ, ਕਿਸ ਤਰ੍ਹਾਂ ਦੇ ਹੋਰ ਹਾਲਾਤ ਹੁੰਦੇ ਸੀ। ਹਾਲਾਂਕਿ ਵਿਸਾਖ ਜਿਹੜਾ ਹੈਗਾ, ਪੁਰਾਣ ਜਿਹੜੇ ਨੇ ਹਿੰਦੂ ਧਰਮ ਦੇ ਪੁਰਾਣ ਜਿਹੜੇ ਨੇ, ਜਿਵੇਂ ਵੇਦ ਪੁਰਾਣ ਹੈ ਨਾ, ਪੁਰਾਣੇ ਜਿਹੜੇ ਸਿਲਸਿਲਾ ਹੈ, ਮਤਲਬ ਕਿਤਾਬਾਂ ਦਾ, ਪਹਿਲਾਂ ਵੇਦ ਆਏ, ਫਿਰ ਪੁਰਾਣ ਆਏ ਤੇ ਰਮਾਇਣ ਮਹਾਭਾਰਤ ਉਸ ਤੋਂ ਬਾਅਦ ਦੀਆਂ ਗੱਲਾਂ ਨੇ। ਪੁਰਾਣਾਂ ਦੇ ਵਿੱਚ ਇਸ ਵਿਸਾਖ ਦੇ ਮਹੀਨੇ ਦਾ ਨਾਮ ਮਾਧਵ ਮਾਸ ਹੈ, ਮਾਸ ਮਤਲਬ ਮਹੀਨਾ। ਤੇ ਇਸ ਮਹੀਨੇ ਤੇ ਇਸ਼ਨਾਨ ਤੇ ਵਰਤ ਦੇ ਮਹਾਤਮ ਦਾ ਉਲੇਖ ਵੀ ਪੁਰਾਣਾਂ 'ਚ ਮਿਲਦਾ ਹੈ ਕਿ ਇਸ ਮਹੀਨੇ ਅਗਰ ਤੁਸੀਂ ਵਰਤ ਰੱਖਦੇ ਹੋ ਨਾ, ਤੇ ਉਸ ਦਾ ਇਹ ਫਾਇਦਾ। ਹੁਣ ਅੱਗੇ ਆਮ ਕਹਿੰਦੇ ਸੀ ਕਿ ਉਹ ਦਮਦਮਾ ਸਾਹਿਬ ਨਹਾਉਣ ਕਰਨ ਗਏ ਨੇ, ਵਿਸਾਖੀ ਦਾ ਨਹਾਉਣ ਕਰਨ ਗਏ ਨੇ। ਜਿਵੇਂ ਮਾਘੀ ਦਾ ਨਹਾਉਣ ਹੁੰਦਾ, ਇੱਦਾਂ ਵਿਸਾਖੀ ਦਾ ਵੀ ਨਹਾਉਣ ਹੁੰਦਾ, ਕਿਉਂਕਿ ਉਸ ਵਕਤ ਖੁੱਲ੍ਹੇ ਜਿਹੜੇ ਧਾਰਮਿਕ ਸਥਾਨ ਨੇ ਜਿੱਥੇ, ਉੱਥੇ ਜਿਹੜਾ ਇਸ਼ਨਾਨ ਕਰਨ ਲੋਕ ਜਾਂਦੇ ਸੀ, ਜਿਵੇਂ ਗੰਗਾ ਨਹਾਉਣ ਗਿਆ ਜੀ ਫਲਾਣਾ। ਤੇ ਇਸ ਤਰ੍ਹਾਂ ਜਿਹੜਾ ਹੈਗਾ ਸੀ ਵਿਸਾਖੀ ਦਾ ਨਹਾਉਣ ਜਾਂ ਮਾਘੀ ਦਾ ਨਹਾਉਣ, ਤੇ ਉਸ ਨੂੰ ਨਹਾਉਣ ਵੀ ਕਹਿੰਦੇ ਸੀਗੇ। ਸੋ ਇਸ ਕਰਕੇ ਉਹਦਾ ਇੱਕ ਪੁੰਨ ਮੰਨਿਆ ਜਾਂਦਾ ਸੀ। ਸੋ ਵਿਸਾਖ ਦਾ ਜਿਹੜਾ ਇਸ਼ਨਾਨ ਹੈ, ਜਿਵੇਂ ਕਿਸੇ ਪਾਵਨ ਤੀਰਥ ਤੇ, ਨਦੀ ਤੇ ਜਾਂ ਸਰੋਵਰ ਤੇ ਇਸ਼ਨਾਨ ਦਾ ਬੜਾ ਮਹੱਤਵ ਹੈ, ਕਿਉਂਕਿ ਅੱਗੇ ਜਿਵੇਂ ਪਾਣੀ ਦੀ ਘਾਟ ਸੀ, ਨਹਾਉਣਾ ਹੀ ਆਪਣੇ ਆਪ 'ਚ ਵੱਡੀ ਗੱਲ ਸੀ। ਵੈਸੇ ਜ਼ਿੰਦਗੀ ਦੇ ਵਿੱਚ ਤਿੰਨ ਨਹਾਉਣ ਮੰਨੇ ਜਾਂਦੇ ਨੇ, ਪਹਿਲਾ ਦਾਈ ਦਾ ਤੇ ਦੂਸਰਾ ਨਾਈ ਦਾ ਤੇ ਤੀਸਰਾ ਭਾਈ ਦਾ। ਮਤਲਬ ਇਸ ਗੱਲ ਨੂੰ ਬੁਰਾ ਨਾ ਲੱਗ ਪਿਓ, ਕਿਉਂਕਿ ਜਿਹੜੇ ਸਾਡੇ ਪਿੰਡਾਂ 'ਚ ਭਾਈਚਾਰੇ ਦੇ ਲੋਕ ਰਹਿੰਦੇ ਨੇ ਨਾ, ਤੇ ਉਹ ਜਦੋਂ ਵਿਆਹ ਦਾ ਸਮਾਂ ਆਉਂਦਾ, ਅਗਲਾ ਕਹਿੰਦਾ ਤੈਨੂੰ ਲਾਗੀ ਨੇ ਨਵ੍ਹਾਇਆ, ਹੈ ਨਾ। ਤੇ ਆਖਰੀ ਫਿਰ ਭਾਈ ਨਵ੍ਹਾਉਂਦਾ, ਜਿਹੜਾ ਮੌਤ ਸਮੇਂ ਹੁੰਦਾ। ਸੋ ਜ਼ਿੰਦਗੀ ਦੇ ਵਿੱਚ ਇਹ ਤਿੰਨ ਨਹਾਉਣ ਮੰਨੇ ਜਾਂਦੇ ਨੇ। ਤੇ ਹਾਲਾਂਕਿ ਸਾਰੇ ਪੇਸ਼ੇ ਸਤਿਕਾਰਤ ਨੇ, ਇਸ ਨੂੰ ਕਈ ਵਾਰੀ ਇਸ ਤਰ੍ਹਾਂ ਨਾ ਲੈ ਲਿਓ, ਕਿਉਂਕਿ ਉਹ ਨਹਾਈ ਧੋਈ ਦੀ ਰਸਮ ਦੇ ਦੌਰਾਨ ਫਿਰ ਇਸ ਭਾਈਚਾਰੇ ਦੇ ਲੋਕ ਹੀ ਸ਼ਾਮਲ ਹੁੰਦੇ ਸੀ, ਜਿਨ੍ਹਾਂ ਦਾ ਬੜਾ ਸਤਿਕਾਰ ਸੀ, ਭਾਵੇਂ ਉਹਨਾਂ ਨੂੰ ਰਾਜਾ ਵੀ ਕਿਹਾ ਜਾਂਦਾ ਸੀਗਾ। ਇਸ ਭਾਈਚਾਰੇ 'ਚ ਬਹੁਤ ਸਾਰੇ ਮਹਾਨ ਲੋਕ ਵੀ ਹੋਏ ਨੇ, ਪਰ ਇਹ ਚੀਜ਼ਾਂ ਇੱਕ ਸਿੰਬਲ ਨੇ। ਹੁਣ ਭਾਵੇਂ ਜੱਟ ਆ ਜਾਂ ਬ੍ਰਾਹਮਣ ਆ, ਕੋਈ ਉੱਪਰੋਂ ਥੋੜ੍ਹੀ ਆਇਆ। ਜੇ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ, ਆਨ ਵਾਟ ਕਾਹੇ ਨਹੀਂ ਆਇਆ। ਪਰ ਇੱਕ ਆਪਣੀ ਆਪਣੀ ਹਰ ਭਾਈਚਾਰੇ ਦੀ ਕਿਰਤ ਸੀਗੀ। ਖੈਰ, ਇਸ ਦੌਰਾਨ, ਇਸ ਵਿਸਾਖ ਤੇ ਨਹਾਉਣ ਦੇ ਦੌਰਾਨ ਪਾਵਨ ਤੀਰਥ ਸਥਾਨ ਜੋ ਵੀ ਹੁੰਦੇ ਸੀ ਜਾਂ ਕੋਈ ਨਦੀ ਸਰੋਵਰ ਹੁੰਦੇ ਸੀ, ਉੱਥੇ ਨਹਾਉਣ ਦਾ ਮਹੱਤਵ ਸੀ। ਇਹ ਇਸ਼ਨਾਨ ਚੇਤਰ ਦੀ ਪੂਰਨਮਾ ਤੋਂ ਲੈ ਕੇ, ਪੂਰਨਮਾਸ਼ੀ ਤੋਂ ਆਰੰਭ ਹੋ ਜਾਂਦਾ ਸੀ ਚੇਤਰ ਦੀ ਤੋਂ, ਤੇ ਵਿਸਾਖ ਦੀ ਪੂਰਨਮਾਸ਼ੀ ਤੱਕ, ਪੂਰਨਮਾ ਤੱਕ ਚੱਲਦਾ ਸੀ। ਵੈਸ਼ਨੂ ਮੱਤ ਵਾਲੇ ਲੋਕ ਇਸ਼ਨਾਨ ਵਿਚਾਲੇ ਵਿਸ਼ਨੂੰ ਦੀ ਮੂਰਤੀ ਦੀ ਪੂਜਾ ਕਰਦੇ ਸਨ ਤੇ ਉਸ ਨੂੰ ਤੁਲਸੀ ਦੇ ਪੱਤੇ ਭੇਟ ਕਰਦੇ ਸਨ। ਇਸ਼ਨਾਨ ਤੋਂ ਵਿਹਲੇ ਹੋ ਕੇ ਉਹ ਪਿੱਪਲ ਦੇ ਬ੍ਰਿਛ ਨੂੰ, ਪਿੱਪਲ ਦੇ ਰੁੱਖ ਨੂੰ ਪਾਣੀ ਦੇ ਕੇ ਸੱਤ ਪਰਕਰਮਾ ਉਸ ਦੇ ਦੁਆਲੇ ਕਰਦੇ ਤੇ ਭੇਟਾ ਚਾੜ੍ਹਦੇ।
ਪਿੱਪਲ ਦੇ ਰੁੱਖ ਦੇ ਹੇਠਾਂ ਹੀ ਪਿੱਤਰਾਂ ਵੱਲ ਧਿਆਨ ਧਰ ਕੇ ਤਰਪਣ ਕਰਨ ਦੀ ਜਾਂ ਸੰਧਿਆ ਦੀ ਜਾਂ ਗਾਇਤਰੀ ਦਾ ਜਾਪ ਕਰਨ ਦਾ ਮਹੱਤਵ ਸਮਝਿਆ ਜਾਂਦਾ ਸੀ। ਇਸ ਉਪਰੰਤ ਉਹ ਭੋਜਨ ਕਰਦੇ ਸੀ, ਯਾਨੀ ਉਹਨਾਂ ਨੂੰ ਤਰਪਣ ਕਰਦੇ ਸੀ, ਖਾਣ ਪੀਣ ਉਹਨਾਂ ਨੂੰ ਭੇਟ ਕਰਦੇ ਸੀ ਪਿੱਤਰਾਂ ਨੂੰ। ਸੋ ਵਿਸਾਖ ਦੇ ਮਹੀਨੇ ਦੇ ਵਿੱਚ ਜਲ ਦਾਨ, ਯਾਨੀ ਕਿ ਪਾਣੀ ਦਾ ਦਾਨ, ਸੂਤਰ ਦਾਨ, ਪੱਖਾ ਜਾਂ ਚਟਾਈ ਦਾ ਦਾਨ, ਕਿਸੇ ਨੂੰ ਕੋਈ ਪੱਖਾ ਦਾਨ ਕਰ ਦਿਓ, ਕੋਈ ਚਟਾਈ ਦਾਨ ਕਰ ਦਿਓ, ਇਸ ਨੂੰ ਫਲਦਾਇਕ ਮੰਨਿਆ ਜਾਂਦਾ ਸੀ। ਪਾਣੀ ਦਾਨ ਕਰ ਦਿਓ, ਕਿਸੇ ਨੂੰ ਪਾਣੀ ਪਿਆ ਦਿਓ। ਜੇ ਕਿਸੇ ਕਾਰਨਵਸ਼ ਸਾਰਾ ਮਹੀਨਾ ਇਸ਼ਨਾਨ ਨਾ ਹੋ ਸਕੇ ਤਾਂ ਉਹ ਚਾਨਣ ਪੱਖ ਦੀਆਂ ਅਖੀਰਲੀਆਂ ਤਿੰਨ ਤਿਥੀਆਂ, ਤਰਦੋਸ਼ੀ, ਚਤੁਰਦਸ਼ੀ ਤੇ ਪੂਰਨਮਾਸ਼ੀ, ਇਹ ਦਿਨ ਹੁੰਦਾ ਨਾ ਜਿਵੇਂ ਏਕਮ, ਦੂਜ, ਤਰੋਜੋਤਸ਼ੀ, ਤੀਸਰੇ ਦਿਨ ਨੂੰ ਜਿਹਨੂੰ ਤੀਜ ਕਹਿ ਦਿੰਦੇ ਆ ਪੰਜਾਬੀ 'ਚ, ਚੌਥ ਕਹਿ ਦਿੰਦੇ ਆ ਹਿੰਦੀ 'ਚ, ਇਹਨੂੰ ਚਤੁਰਦਸ਼ੀ ਕਹਿੰਦੇ ਨੇ, ਪੂਰਨਮਾਸ਼ੀ 15ਵਾਂ ਦਿਨ। ਉਸ ਦੌਰਾਨ ਵਿਧੀ ਪੂਰਨ ਇਸ਼ਨਾਨ ਜਿਹੜਾ ਉਹ ਕੀਤਾ ਜਾਂਦਾ ਸੀਗਾ ਤੇ ਸਾਰੇ ਮਹੀਨੇ ਦੇ ਇਸ਼ਨਾਨ ਦਾ ਫਲ ਮਿਲਦਾ ਸੀ ਕਿ ਜੋ ਕੋਈ ਮਾਤੜ ਮੇਰੇ ਵਰਗਾ ਨਹੀਂ ਨਹਾ ਸਕਿਆ ਸਾਰਾ ਮਹੀਨਾ, ਪੂਰਨਮਾਸ਼ੀ ਨੂੰ ਨਹਾ ਲਿਆ ਤਾਂ ਸਮਝ ਲਓ ਸਾਰਾ ਮਹੀਨਾ ਨਹਾ ਲਿਆ। ਮਤਲਬ ਨਹਾਉਣਾ ਜ਼ਰੂਰੀ ਸੀਗਾ ਕਿਉਂਕਿ ਉਸ ਵਕਤ ਤੰਗੀਆਂ ਤਰੁਸ਼ੀਆਂ ਸੀ, ਪਾਣੀ ਹੈ ਕਿੱਥੇ ਸੀ ਯਾਰ। ਸੋ ਇਸ ਕਰਕੇ ਆਨੀ ਬਹਾਨੀ ਜਿਹੜਾ ਬੰਦਾ ਹੁਣ ਸਾਰੇ ਸਿਆਲ ਨਹੀਂ ਨਹਾਤਾ, ਘੋਰੀ ਆ, ਉਹਨੂੰ ਕਹਿੰਦੇ ਚਲੋ ਵਿਸਾਖੀ ਦਾ ਨਹਾਉਣੀ ਕਰ ਲੈ ਜੇ ਮਾਘੀ ਦਾ ਨਹੀਂ ਕਰਿਆ। ਖੈਰ, ਇਸੇ ਤਰ੍ਹਾਂ ਵਿਸਾਖ ਸੁਦੀ 3 ਦਾ ਵੀ ਆਉਂਦਾ। ਸੋ ਪੁਰਾਤਨ ਜਨਮ ਸਾਖੀ ਦੇ ਅਨੁਸਾਰ ਗੁਰੂ ਨਾਨਕ ਸਾਹਿਬ ਦਾ ਜਨਮ ਦਿਨ ਵੀ ਇਸ ਵਿਸਾਖ ਸੁਦੀ 3 ਸੰਮਤ 1526 ਨੂੰ ਹੁੰਦਾ, ਰਾਏ ਭੋਏ ਦੀ ਤਲਵੰਡੀ, ਜ਼ਿਲ੍ਹਾ ਸ਼ੇਖੂਪੁਰਾ। ਅੰਗਰੇਜ਼ੀ ਵਰ੍ਹੇ ਅਨੁਸਾਰ ਇਹ ਤਰੀਕ 15 ਅਪ੍ਰੈਲ ਸੰਨ 1469 ਬਣਦੀ ਹੈ। ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਹਰ ਸਾਲ ਕੱਤਕ ਦੀ ਪੂਰਨਮਾਸ਼ੀ ਨੂੰ ਮਨਾਇਆ ਜਾਂਦਾ ਹੈ, ਕਿਉਂਕਿ ਭਾਈ ਬਾਲੇ ਵਾਲੀ ਜਨਮ ਸਾਖੀ ਦੇ ਵਿੱਚ ਗੁਰੂ ਨਾਨਕ ਜੀ ਦਾ ਜਨਮ ਦਿਨ ਕੱਤਕ ਦੀ ਪੂਰਨਮਾਸ਼ੀ ਲਿਖਿਆ ਹੋਇਆ। ਹੁਣ ਬਾਲੇ ਦੀ ਸਾਖੀ ਦਾ ਧੱਜੀਆਂ ਉਡਾਈਆਂ ਕਰਮ ਸਿੰਘ ਹਿਸਟੋਰੀਅਨ ਨੇ, ਉਹਨਾਂ ਨੇ ਜਿਹੜੀ ਕਿਤਾਬ ਕੱਤਕ ਵਿਸਾਖ ਲਿਖੀ, ਆਪਾਂ ਉਹ ਸਾਂਝੀ ਵੀ ਕੀਤੀ ਸੀ ਕਿ ਉਸ ਦੇ ਵਿੱਚ ਕਈ ਅਜਿਹੀਆਂ ਗੱਲਾਂ ਨੇ ਜਿਹੜੀਆਂ ਗੱਪ ਲੱਗਦੀਆਂ ਕਿ ਬਾਲਾ, ਮਰਦਾਨਾ ਜਾਂ ਗੁਰੂ ਨਾਨਕ ਸਾਹਿਬ ਸੂਰਜ ਤੋਂ ਵੀ ਕਈ ਹਜ਼ਾਰ ਕਿਲੋਮੀਟਰ ਉੱਪਰ ਉੱਡੇ ਜਾਂਦੇ ਸੀਗੇ। ਉਹ ਮਤਲਬ ਸੁਣ ਨਹੀਂ ਹੁੰਦਾ, ਯਕੀਨ ਨਹੀਂ ਹੁੰਦਾ। ਹਾਲਾਂਕਿ ਇਸ ਤਰ੍ਹਾਂ ਦੇ ਚਮਤਕਾਰਾਂ ਦਾ ਤਾਂ ਸਿੱਖੀ 'ਚ ਕੋਈ ਤਰਕ ਹੀ ਨਹੀਂ, ਪਰ ਇਹ ਭਾਈ ਬਾਲੇ ਵਾਲੀ ਸਾਖੀ 'ਚ ਜਿਹੜਾ ਪ੍ਰੋਫੈਸਰ ਕਰਮ ਸਿੰਘ ਹਿਸਟੋਰੀਅਨ ਨੇ ਤੱਥਾਂ ਦੇ ਨਾਲ, ਤਰਕ ਦੇ ਨਾਲ, ਗੁਰਬਾਣੀ ਸਿਧਾਂਤ ਦੇ ਨਾਲ ਜਿਹੜੀ ਉਸ ਦੀ ਆਲੋਚਨਾ ਕੀਤੀ, ਉਸ ਦੇ ਵਿੱਚ ਉਹ ਸਾਖੀ ਖੜਦੀ ਕਿਤੇ ਨਹੀਂ। ਪਰ ਉਹ ਅਸਲ ਦੇ ਵਿੱਚ ਅਸੀਂ ਫਿਰ ਉਹ ਮਤਲਬ ਜੋ ਬ੍ਰਾਹਮਣਵਾਦ ਜਾਂ ਉਸ ਦੇ ਕਹੇ ਤੇ ਕਿ ਵਿਸਾਖ ਦੀ ਬਜਾਏ ਅਸੀਂ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ ਕੱਤਕ ਮੰਨਣ ਲੱਗ ਪਏ ਹਾਂ। ਇਹ ਅਸਲ ਦੇ ਵਿੱਚ 15 ਅਪ੍ਰੈਲ ਨੂੰ ਹੀ ਆਉਂਦਾ ਹੈ, ਵਿਸਾਖ ਸੁਦੀ 3 ਨੂੰ, ਤੀਸਰੀ ਤੀਜ ਨੂੰ। ਇਸ ਦੇ ਇਤਿਹਾਸਕ ਸਬੂਤ ਵੀ ਉਹਨਾਂ ਨੇ ਪੇਸ਼ ਕੀਤੇ ਕਿ ਗੁਰੂ ਨਾਨਕ ਸਾਹਿਬ ਜੀ ਕੱਤਕ ਦੀ ਥਾਂ ਵਿਸਾਖ ਦੇ ਵਿੱਚ ਪੈਦਾ ਹੋਏ ਸਨ। ਪਰ ਹੁਣ ਸਾਰੇ ਸਿੱਖ ਇਤਿਹਾਸਕਾਰ ਇਸ ਨਾਲ ਸਹਿਮਤ ਵੀ ਹੋ ਰਹੇ ਨੇ। ਪਰ ਅਸਲ ਦੇ ਵਿੱਚ ਜਨਮ ਦਿਵਸ ਮਨਾਉਣ ਦੀ ਜਿਹੜੀ ਰਵਾਇਤ ਚੱਲੀ ਆ ਰਹੀ ਹੈ, ਉਸ ਅਨੁਸਾਰ ਕੱਤਕ ਦੀ ਪੂਰਨਮਾਸ਼ੀ ਨੂੰ ਇਹ ਪਰੰਪਰਾ ਚੱਲੀ ਆ ਰਹੀ ਹੈ। ਕਈ ਲੋਕ ਹੁਣ ਇਸ ਦੀ ਬਜਾਏ ਵਿਸਾਖ ਸੁਦੀ 3 ਨੂੰ ਵੀ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ ਮਨਾਉਂਦੇ ਨੇ, ਕਿਉਂਕਿ ਸੱਚ ਹੈ ਕਿ ਪਰੰਪਰਾ ਅਕਸਰ ਇਤਿਹਾਸ ਤੇ ਭਾਰੂ ਪੈ ਜਾਂਦੀ ਹੈ।
ਮਿੱਥ ਜਿਹੜੀ ਹੈ, ਮਿਥਿਹਾਸ ਜਿਹੜਾ ਉਹ ਇਤਿਹਾਸ ਤੇ ਭਾਰੂ ਪੈਂਦਾ, ਇਸ ਦੀਆਂ ਅਨੇਕਾਂ ਮਿਸਾਲਾਂ ਨੇ, ਉਹ ਸਿੱਖੀ 'ਚ ਵੀ ਹੋ ਰਿਹਾ। ਹੁਣ ਜਿਹੜੀ ਵਿਸਾਖ ਦੀ ਸੰਗਰਾਂਦ ਹੈ, ਜੇ ਵਿਸਾਖ ਦੀ ਸੰਗਰਾਂਦ ਨੂੰ ਦਿਨ ਦੇ ਪਹਿਲੇ ਦੋ ਪਹਿਰ ਮੌਸਮ ਸਾਫ਼ ਤੇ ਸ਼ਾਂਤ ਹੋਵੇ, ਇਸ ਨੂੰ ਚੰਗਾ ਸ਼ਗਨ ਮੰਨਿਆ ਜਾਂਦਾ ਹੈ। ਜੋ ਸਬਜ਼ੀਆਂ ਪਿਛਲੇ ਸਾਲ ਦੇ ਅੰਤ ਵਿੱਚ ਬੀਜੀਆਂ ਸਨ, ਉਹ ਇਨ੍ਹੀਂ ਦਿਨੀਂ ਪੱਕਦੀਆਂ ਨੇ, ਫੁੱਲ ਪੈਂਦੇ ਨੇ ਤੇ ਕਾਫੀ ਮਾਤਰਾ ਦੇ ਵਿੱਚ ਇਹਨਾਂ ਦਾ ਝਾੜ ਵੀ ਵੱਧਦਾ ਹੈ। ਜੇ ਦਿਨ ਦੇ ਪਹਿਲੇ ਪਹਿਰ ਦੇ ਵਿੱਚ ਝੱਖੜ ਝੁੱਲੇ ਅਥਵਾ ਮੌਸਮ ਖਰਾਬ ਹੋਵੇ ਤਾਂ ਫਸਲ ਬਹੁਤਾ ਨਹੀਂ ਹੁੰਦੀ। ਇਹ ਮਿੱਥਾਂ ਨੇ। ਪੱਛਮੀ ਪੰਜਾਬ ਦੇ ਗੁਜਰਾਤ ਜ਼ਿਲ੍ਹੇ ਦੇ ਵਿੱਚ, ਜਿਹੜਾ ਸੋਹਣੀ ਵਾਲਾ ਗੁਜਰਾਤ ਸੀ, ਮੋਦੀ ਵਾਲਾ ਗੁਜਰਾਤ ਨਹੀਂ, ਗਾਂਧੀ ਵਾਲਾ ਗੁਜਰਾਤ ਨਹੀਂ, ਉੱਥੇ ਆਮ ਵਿਸ਼ਵਾਸ ਇਸ ਤਰ੍ਹਾਂ ਦੇ ਪ੍ਰਚਲਿਤ ਸੀ। ਇੱਕ ਹੋਰ ਧਾਰਨਾ ਵੀ ਜੁੜੀ ਹੁੰਦੀ ਹੈ ਕਿ ਵਿਸਾਖ ਸੁਦੀ 1 ਨੂੰ ਜੇ ਮੀਂਹ ਪਵੇ, ਬਿਜਲੀ ਚਮਕੇ ਤਾਂ ਫਸਲ ਬੜੀ ਬਹੁਤਾਤ ਦੇ ਵਿੱਚ ਹੁੰਦੀ ਹੈ। ਪਹਿਲੀ ਵਿਸਾਖ ਨੂੰ ਜੇ ਵੀਰਵਾਰ ਤੇ ਰੋਹਣੀ ਨਛੱਤਰ ਦਾ ਯੋਗ ਹੋਵੇ ਤਾਂ ਅੰਨ ਬਹੁਤਾ ਹੁੰਦਾ ਹੈ। ਹੁਣ ਇਹ ਜਿਹੜੀਆਂ ਚੀਜ਼ਾਂ ਨੇ ਕਿ ਵਿਸਾਖ ਕਿੱਥੋਂ ਹੋਇਆ, ਇਹ ਪੁਰਾਤਨ ਹਿੰਦੂ ਧਾਰਮਿਕ ਗ੍ਰੰਥਾਂ ਦੇ ਵਿੱਚ ਇਹਨਾਂ ਚੀਜ਼ਾਂ ਦਾ ਹੋਇਆ। ਈਵਨ ਜਿਹੜੇ ਦਿਨ ਵੀ ਨੇ ਨਾ, ਇਹ ਵੀ ਨਕਸ਼ਤਰਾਂ ਤੋਂ ਬਣੇ ਨੇ, ਸੋਮਵਾਰ, ਮੰਗਲਵਾਰ, ਬੁੱਧਵਾਰ। ਹੁਣ ਉਹਦੇ 'ਚ ਰਵੀਵਾਰ, ਰਵੀ ਐਤਵਾਰ ਨੂੰ ਵੀ, ਸੂਰਜ ਨੂੰ ਵੀ ਕਿਹਾ ਜਾਂਦਾ ਹੈ ਤੇ ਅੰਗਰੇਜ਼ੀ 'ਚ ਵੀ ਸਨ ਡੇ ਕਿਹਾ ਜਾਂਦਾ ਹੈ। ਸਨ ਵੀ ਸੂਰਜ ਹੈ ਤੇ ਰਵੀ ਵੀ ਸੂਰਜ ਹੈ। ਇਸ ਸਿਲਸਿਲੇ ਵਿੱਚ ਵਿਸਾਖਾ ਜਿਹੜਾ ਹੈ, ਅਸਲ ਦੇ ਵਿੱਚ ਜਿਵੇਂ 27 ਨਛੱਤਰ ਨੇ, ਨਕਸ਼ਤਰ ਕਹਿੰਦੇ ਆ ਇਹਨਾਂ ਨੂੰ ਵੈਸੇ, ਇਹਨਾਂ 27 ਨਕਸ਼ਤਰਾਂ ਦੇ ਵਿੱਚੋਂ ਜਿਹੜਾ 16ਵਾਂ ਨਕਸ਼ਤਰ ਹੈ, ਉਸ ਦਾ ਨਾਮ ਵਿਸਾਖਾ ਆ, ਜੋ ਮੰਗਲ ਕਾਰਜਾਂ ਲਈ ਸ਼ੁਭ ਮੰਨਿਆ ਜਾਂਦਾ ਵਿਸਾਖਾ। ਸੋ ਜਿਸ ਕਰਕੇ ਇਸ ਦੇ ਨਾਂ ਤੇ ਬਣੇ ਹੋਏ ਇਸ ਮਹੀਨੇ ਦੀ ਜਿਹੜੀ ਹੈ ਧਾਰਮਿਕ ਮਾਨਤਾ ਜਾਂ ਇਸ਼ਨਾਨ ਵਗੈਰਾ ਜਾਂ ਮੰਗਲ ਕਾਰਜਾਂ ਲਈ ਵਿਸਾਖੀ ਸ਼ੁਭ ਮੰਨਿਆ ਗਿਆ। ਨਵੀਂ ਫਸਲ ਦੀ ਆਮਦ ਹੁੰਦੀ ਹੈ, ਜਿੱਥੇ ਅਨਾਜ ਹੈ, ਜਿਹਦੇ ਘਰੇ ਦਾਣੇ ਉਹਦੇ ਕਮਲੇ ਵੀ ਸਿਆਣੇ, ਮੌਸਮ ਬਹੁਤ ਸੋਹਣਾ ਹੁੰਦਾ ਹੈ। ਸੋ ਇਸ ਸਿਲਸਿਲੇ ਵਿੱਚ ਵਿਸਾਖੀ ਇੱਕ ਰਾਸ਼ਟਰੀ ਤਿਉਹਾਰ ਹੈ, ਜੋ ਪਹਿਲੀ ਵਿਸਾਖ ਨੂੰ ਪੰਜਾਬ ਦੇ ਵਿੱਚ ਬੜੇ ਚਾਅ ਨਾਲ ਮਨਾਇਆ ਜਾਂਦਾ ਹੈ। ਜਦ ਕਦੇ ਪਹਿਲੀ ਵਾਰ ਪੰਜਾਬ ਦੇ ਵਾਸੀਆਂ ਨੇ ਭੋਇੰ ਤੋਂ ਅੰਨ ਪ੍ਰਾਪਤ ਕੀਤਾ ਹੋਵੇਗਾ, ਉਦੋਂ ਇਸ ਨੂੰ ਤਿਉਹਾਰ ਦੇ ਰੂਪ 'ਚ ਮਨਾਇਆ ਹੋਵੇਗਾ ਜਾਂ ਨਵੇਂ ਅੰਨ ਦੀ ਖੁਸ਼ੀ ਹੋਈ ਹੋਵੇਗੀ। ਰੱਬਾ ਰੱਬਾ ਮੀਂਹ ਵਰਸਾ, ਸਾਡੀ ਕੋਠੀ ਦਾਣੇ ਪਾ। ਜਦੋਂ ਉਸ ਅੰਨ ਦੇ ਆਉਣ ਦੀ ਉਮੀਦ ਹੋਏਗੀ, ਕਿਉਂਕਿ ਇਨ੍ਹੀਂ ਦਿਨੀਂ ਅੱਗੇ ਛੋਲੇ ਪੰਜਾਬ ਦੀ ਰਵਾਇਤੀ ਫਸਲ ਸੀ, ਛੋਲੇ ਇਨ੍ਹੀਂ ਦਿਨੀਂ ਆ ਜਾਂਦੇ ਨੇ। ਇਸੇ ਕਰਕੇ ਜਿਵੇਂ ਉਹ ਮਾਂਹ ਛੋਲੇ ਦੀ ਸਬਜ਼ੀ ਬਣਦੀ ਹੈ ਨਾ, ਜਾਂ ਛੋਲਿਆਂ ਦਾ ਪ੍ਰਸ਼ਾਦ ਬਣਦਾ ਜਾਂ ਛੋਲਿਆਂ ਦੀਆਂ ਹੋਲਾਂ ਭੁੰਨ ਲਈਆਂ ਜਾਂਦੀਆਂ ਨੇ ਹੋਲੀ ਨੂੰ, ਉਹ ਹੋਲਾਂ ਭੁੰਨਦੇ ਆ ਤੇ ਹੁਣ ਪੱਕ ਜਾਂਦੇ ਆ, ਸਰ੍ਹੋਂ ਆ ਜਾਂਦੀ ਹੈ ਤੇ ਇਸ ਤਰ੍ਹਾਂ ਕਈ ਇਲਾਕਿਆਂ 'ਚ ਕਣਕ ਵੀ ਆ ਜਾਂਦੀ ਹੈ, ਜਿਵੇਂ ਕਈ ਜਿਹੜਾ ਪੰਜਾਬ ਦਾ ਗਰਮ ਖਿੱਤਾ ਹੈ, ਬਠਿੰਡਾ ਸਾਈਡ। ਸੋ ਜਦੋਂ ਉਹ ਅੰਨ ਦੀ ਆਮਦ ਹੋਈ ਤਾਂ ਉਸ ਖੁਸ਼ੀ ਦੇ ਵਿੱਚ ਵੀ ਵਿਸਾਖ ਦਾ ਇਹ ਨਛੱਤਰ, ਵਿਸਾਖਾ ਨਛੱਤਰ ਮੰਗਲ ਮੰਨਿਆ ਜਾਂਦਾ ਹੈ। ਇਸ ਦੌਰਾਨ ਇਹ ਵਿਸਾਖੀ ਦਾ ਮੁੱਢ ਬੱਝਦਾ ਹੈ ਤੇ ਕਿਉਂਕਿ ਵਿਸਾਖ ਮਹੀਨੇ ਦਾ ਨਾਂ ਵਿਸਾਖਾ ਨਛੱਤਰ, ਜੋ 16ਵਾਂ ਨਛੱਤਰ ਹੈ 27 ਨਛੱਤਰਾਂ ਚੋਂ, ਉਸ ਦੌਰਾਨ ਇਹ ਆਉਂਦਾ ਹੈ। ਸੋ ਪੰਜਾਬ ਦੇ ਵਿੱਚ ਮਹੀਨਿਆਂ ਦੇ ਨਾਂ ਨਕਸ਼ਤਰਾਂ ਤੇ ਨੇ। ਵਿਸਾਖੀ ਸੂਰਜ ਵਰਸ਼ ਦਾ ਪਹਿਲਾ ਦਿਨ ਹੈ। ਦੋ ਕੈਲੰਡਰ ਚੱਲਦੇ ਨੇ ਨਾ, ਇੱਕ ਸੂਰਜੀ ਤੇ ਦੂਸਰਾ ਚੰਨ ਵਾਲਾ। ਸੋ ਵਿਸਾਖੀ ਸੂਰਜ ਵਰਸ਼ ਦਾ ਪਹਿਲਾ ਦਿਨ ਹੈ। ਇਸ ਦਿਨ ਸੂਰਜ ਪਹਿਲੀ ਵਾਰੀ ਜਿਹੜਾ ਹੈਗਾ ਉਹ ਮੇਖ ਰਾਸ਼ੀ ਹੈ, ਜਿਸ ਤਰ੍ਹਾਂ ਹੁਣ ਰਾਸ਼ੀਆਂ ਨੇ, ਯਾਨੀ ਵਿਸਾਖ ਵਾਲੇ ਦਿਨ ਸੂਰਜ ਮੇਖ ਰਾਸ਼ੀ ਦੇ ਵਿੱਚ ਪ੍ਰਵੇਸ਼ ਕਰਦਾ ਹੈ। ਇਹਨਾਂ ਦੇ ਕਿਤੇ ਨਾ ਕਿਤੇ ਲੌਜਿਕ ਵੀ ਨੇ, ਜੋ ਗਰਮਾਇਸ਼ ਦੀ ਰੁੱਤ ਹੈ ਮੇਖ, ਇਸੇ ਕਰਕੇ ਇਸ ਨੂੰ ਮੇਖ ਵੀ ਕਿਹਾ ਜਾਂਦਾ ਹੈ। ਭਾਰਤ ਵਿੱਚ ਇਸ ਨੂੰ ਮੇਖ ਸੰਕ੍ਰਾਂਤੀ ਵੀ ਕਿਹਾ ਜਾਂਦਾ ਹੈ। ਜਿਵੇਂ ਸੰਗਰਾਂਦ ਹੁੰਦੀ ਨਾ ਕੋਈ ਪਹਿਲਾ ਦਿਨ, ਯਾਨੀ ਸੂਰਜ ਜਦੋਂ ਰਾਸ਼ੀਆਂ ਬਦਲਦਾ ਉਸ ਦਿਨ ਮੇਖ ਰਾਸ਼ੀ 'ਚੋਂ ਪ੍ਰਵੇਸ਼ ਕਰਦਾ। ਜਿਵੇਂ 12 ਰਾਸ਼ੀਆਂ ਹੁੰਦੀਆਂ ਨੇ, ਮੇਰੀ ਰਾਸ਼ੀ ਪਤਾ ਨਹੀਂ ਕੰਨਿਆ ਪਤਾ ਨਹੀਂ ਕੀ ਹੈ, ਮੈਂ ਤਾਂ ਕਦੇ ਦੇਖੀ ਦੁਖੀ ਨਹੀਂ ਹੁਣ ਤਾਂ, ਅੱਗੇ ਮਾੜਾ ਮੋਟਾ ਵੇਖ ਲੈਂਦੇ ਸੀ ਜਿਉਂ ਜਿਉਂ ਨਿਆਣੇ ਸੀਗੇ, ਸੁਣਦੇ ਹੁੰਦੇ ਸੀ ਹੈ ਨਾ ਪੰਡਤਾਊਪਣੇ ਦੇ ਵਿੱਚ, ਹਾਲਾਂਕਿ ਅੰਗਰੇਜ਼ੀ ਅਖਬਾਰਾਂ 'ਚ ਵੀ ਆਉਂਦੀ ਹੈ, ਹੈ ਨਾ ਕੰਨਿਆ। ਸੋ ਇਸ ਦੌਰਾਨ ਇਹ ਜਿਹੜੀਆਂ ਰਾਸ਼ੀਆਂ ਨੇ, ਮੇਖ ਰਾਸ਼ੀ ਦੇ ਵਿੱਚ ਪ੍ਰਵੇਸ਼ ਕਰਦਾ, ਮੇਖ ਦੀ ਸੰਗਰਾਂਦ ਹੁੰਦੀ ਹੈ, ਜਿਸ ਕਰਕੇ ਇਸ ਨੂੰ ਮੇਖ ਵੀ ਕਹਿੰਦੇ ਨੇ। ਹੁਣ ਮੈਂ ਤੁਹਾਨੂੰ ਜ਼ਿਕਰ ਕੀਤਾ ਸੀ ਕਿ ਆਪਣੇ ਸਾਡੇ ਪਿੰਡ ਸੇਵਾ ਸਿੰਘ ਸੀ, ਮੇਰੇ ਤੋਂ ਤਾਂ ਥੋੜ੍ਹਾ ਜਿਹਾ ਵੱਡਾ 2 ਸਾਲ, ਮੈਂ ਉਦੋਂ ਤੋਂ ਸੁਣਿਆ ਸੀ ਸਕੂਲ ਪੜ੍ਹਦਿਆਂ ਕਿ ਚੜ੍ਹ ਗਈ ਮੇਖ ਜੱਟਾ ਕੱਚੀ ਪੱਕੀ ਨਾ ਵੇਖ, ਜਾਣੀ ਜਦੋਂ ਮੇਖ ਜਾਣੀ ਵਿਸਾਖੀ ਚੜ੍ਹ ਗਈ ਤਾਂ ਫਸਲ ਵੱਢ ਲਓ, ਕੱਚੀ ਪੱਕੀ ਨਾ ਵੇਖੋ, ਪੱਕ ਹੀ ਗਈ ਹੈ। ਕਾਲਸ ਕਈ ਆ ਰਹੀਆਂ ਤੇ ਥੋੜ੍ਹੀ ਦੇਰ ਕਾਲ ਨਹੀਂ ਲਵਾਂਗੇ, 10 ਕੁ ਮਿੰਟ ਤੱਕ ਕਾਲ ਲੈ ਲਾਂਗੇ ਪਲੀਜ਼। ਤੇ ਜਿਸ ਦੌਰਾਨ ਵਿਸਾਖੀ ਵਾਲੇ ਦਿਨ ਦਿਨ ਤੇ ਰਾਤ ਬਰਾਬਰ ਹੁੰਦੇ ਨੇ, ਇਸੇ ਲਈ ਵਿਸਾਖੀ ਨੂੰ ਸੰਵਤਸਰ ਵੀ ਕਿਹਾ ਜਾਂਦਾ ਹੈ, ਯਾਨੀ ਦਿਨ ਤੇ ਰਾਤ ਦਾ ਫਾਸਲਾ ਜਿਹੜਾ ਬਰਾਬਰ ਹੁੰਦਾ, ਇਸ ਕਰਕੇ ਇਸ ਨੂੰ ਸੰਵਤਸਰ ਵੀ ਕਿਹਾ ਜਾਂਦਾ। ਇਹ ਵੀ ਇੱਕ ਤਿਉਹਾਰ ਹੈ। ਪਦਮ ਪੁਰਾਣ ਦੇ ਅਨੁਸਾਰ ਵਿਸਾਖੀ ਦਾ ਦਿਨ ਬੜਾ ਮਹੱਤਵਪੂਰਨ ਹੈ, ਇਸ ਨੂੰ ਮਾਧਵ ਮਾਸ ਕਿਹਾ ਜਾਂਦਾ ਹੈ ਤੇ ਰੱਬ ਨੂੰ ਜਾਂ ਭਗਵਾਨ ਨੂੰ ਇਹ ਦਿਵਸ ਬੜਾ ਪਿਆਰਾ ਹੈ। ਇਸ ਲਈ ਇਸ ਦਿਨ ਵੱਡੇ ਵੱਡੇ ਤੀਰਥਾਂ ਤੇ ਕੁੰਭ ਲੱਗਦਾ ਹੈ, ਯਾਨੀ ਇਕੱਠ ਹੁੰਦਾ ਹੈ, ਨਹਾਉਣ ਹੁੰਦਾ ਹੈ। ਸੋ ਵਿਸਾਖੀ ਵਾਲੇ ਦਿਨ ਥਾਂ ਥਾਂ ਮੇਲੇ ਲੱਗਦੇ ਨੇ ਤੇ ਭੰਗੜੇ ਪੈਂਦੇ ਨੇ। ਵਿਸਾਖੀ ਦੀ ਇਤਿਹਾਸਕ ਮਹੱਤਤਾ ਵੀ ਹੈ, ਕਿਉਂਕਿ ਇਸ ਦਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ 1699 ਨੂੰ ਖਾਲਸਾ ਸਾਜਨਾ ਕੀਤੀ, ਪੰਜ ਪਿਆਰੇ ਸਾਜੇ ਤੇ ਇਹ ਕੌਮ ਦੇ ਵਿੱਚ ਇੱਕ ਨਵਾਂ ਜਜ਼ਬਾ ਭਰਿਆ। ਤੇ ਹਾਲਾਂਕਿ ਸਿੱਖ ਇਤਿਹਾਸ ਦੇ ਵਿੱਚ ਜਿਸ ਤਰ੍ਹਾਂ ਇਸ ਦਾ ਸੰਦਰਭ ਵੇਖਿਆ ਜਾਵੇ, ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ 1699 ਨੂੰ ਸਾਜਨਾ ਦਿਵਸ ਮਨਾਇਆ, ਇਸ ਦੌਰਾਨ ਫਿਰ ਉਸ ਤੋਂ ਬਾਅਦ 1919 ਦੀ ਜਲਿਆਂਵਾਲੇ ਬਾਗ ਦੀ ਵਿਸਾਖੀ ਦਾ ਉਹ ਸਾਕਾ ਵੀ ਚੇਤੇ ਆਉਂਦਾ, ਜਿਸ ਦਾ ਆਪਾਂ ਜ਼ਿਕਰ ਕੀਤਾ ਕਿ ਹੁਣ ਇੱਕ ਸਾਲ ਬਾਅਦ ਉੱਥੇ ਜਿਹੜੇ ਸ਼ਹੀਦਾਂ ਦੀ ਤਾਦਾਦ ਹੈ ਉਸ ਦੇ ਵਿੱਚ ਵੀ ਵਾਧਾ ਹੋ ਜਾਣਾ, ਕਿਉਂਕਿ ਜਿਹੜਾ ਇਸ ਸੰਬੰਧੀ ਜਿਹੜੀ ਚੇਅਰ ਬਣੀ ਹੋਈ ਹੈ ਅੰਮ੍ਰਿਤਸਰ ਦੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ, ਉਸ ਚੇਅਰ ਤੇ ਜਿਹੜੇ ਡਾਕਟਰ ਦੀ ਡਿਊਟੀ ਲੱਗੀ ਹੈ ਡਾਕਟਰ ਅਮਨਦੀਪ ਕੌਰ ਬੱਲ ਹੋਰਾਂ ਨੇ, ਉਹਨਾਂ ਨੇ ਖੋਜ ਕੀਤੀ ਹੈ ਆਪਣੇ ਰਿਸਰਚ ਫੈਲੋ ਦਿਲਬਾਗ ਸਿੰਘ ਦੇ ਨਾਲ ਕਿ 1919 ਦੇ ਇਸ ਸਾਕੇ ਦੇ ਦੌਰਾਨ ਭਾਰਤ ਸਰਕਾਰ ਦੇ ਰਿਕਾਰਡ ਮੁਤਾਬਕ ਹੁਣ ਤੱਕ ਸ਼ਹੀਦ ਹੋਏ ਲੋਕਾਂ ਦੀ ਤਾਦਾਦ 381 ਸੀ, ਜਿਨ੍ਹਾਂ ਦੇ ਵਿੱਚ 4 ਨਾਂ ਵੈਰੀਫਾਈ ਕਰਤੇ ਡਬਲ ਮਿਲੇ, ਯਾਨੀ ਦੋ ਵਾਰ ਆਏ ਹੋਏ ਸੀ ਤੇ ਇਸ ਲਈ ਉਹਨਾਂ ਨੂੰ ਹਟਾ ਦਿੱਤਾ ਗਿਆ। ਪਰ ਹੁਣ ਜਿਸ ਤਰ੍ਹਾਂ 57 ਨਾਂ ਨਵੇਂ ਲੱਭੇ ਨੇ ਇਸ ਟੀਮ ਨੇ, ਪੰਜਾਬ, ਹਰਿਆਣਾ, ਹਿਮਾਚਲ ਇਹ ਲੋਕ ਗਏ ਨੇ, ਜਿਵੇਂ ਜੇਠੂਵਾਲ ਪਿੰਡ ਦਾ ਜ਼ਿਕਰ ਸੀ ਦਿਲਬਾਗ ਸਿੰਘ ਨੇ ਕੀਤਾ, ਰਿਸਰਚ ਫਾਲੋ ਸੀ ਜਿਹੜਾ ਫੈਲੋ ਸੀ, ਕਿ ਉੱਥੇ 13 ਅਪ੍ਰੈਲ 1919 ਨੂੰ ਜੇਠੂਵਾਲ ਦੇ ਦੋ ਨੌਜਵਾਨ ਆਏ ਸਨ ਦਰਬਾਰ ਸਾਹਿਬ। ਇੱਕ ਦਰਬਾਰ ਸਾਹਿਬ ਮੱਥਾ ਟੇਕਣ ਗਿਆ ਤੇ ਦੂਸਰਾ ਜਲਿਆਂਵਾਲੇ ਬਾਗ ਸੀ। ਉਹ ਜਲਿਆਂਵਾਲੇ ਬਾਗ ਦੇ ਵਿੱਚ ਗੋਲੀਆਂ ਦਾ ਸ਼ਿਕਾਰ ਹੋ ਕੇ ਸ਼ਹੀਦ ਹੋ ਗਿਆ ਤੇ ਦੂਸਰਾ ਜਦੋਂ ਪਿੰਡ ਪਹੁੰਚਿਆ, ਉਸਨੇ ਦੱਸਿਆ ਤੇ ਫਿਰ ਉਸ ਦੀ ਲਾਸ਼ ਉਹ ਪਿੰਡ ਵਾਲੇ ਲੈ ਕੇ ਗਏ। ਇਹ ਇਸ ਤਰ੍ਹਾਂ ਹੋਰ ਬਹੁਤ ਸਾਰੇ ਲੋਕ ਸੀ, ਪਾਕਿਸਤਾਨ ਦੇ ਮੁਸਲਮ ਭਾਈਚਾਰੇ ਦੇ ਲੋਕ ਵੀ ਸੀਗੇ, ਕਿਉਂਕਿ ਉਦੋਂ ਤਿਉਹਾਰ ਸਾਂਝੇ ਮਨਾਉਂਦੇ ਸੀ ਲੋਕ, ਇਸ ਤਰ੍ਹਾਂ ਦੀ ਬਹੁਤੀ ਨਫ਼ਰਤ ਨਹੀਂ ਸੀ। ਸੋ ਅਜੇ ਵੀ ਬਹੁਤੇ ਸ਼ਹੀਦਾਂ ਦੇ ਬਾਰੇ ਨਹੀਂ ਪਤਾ ਲੱਗ ਰਿਹਾ। 105 ਸਾਲ ਹੋਣ ਦੇ ਬਾਵਜੂਦ ਜਿਸ ਤਰ੍ਹਾਂ ਇਸ ਜਿਹੜੀ GNDU university ਦੇ ਵਿੱਚ, ਅੰਮ੍ਰਿਤਸਰ ਯੂਨੀਵਰਸਿਟੀ ਦੇ ਵਿੱਚ ਚੇਅਰ ਬਣੀ ਹੋਈ ਹੈ ਤੇ ਉਸ ਚੇਅਰ ਦੇ ਵਿੱਚ ਇਹ ਪ੍ਰੋਜੈਕਟ ਦਿੱਤਾ ਗਿਆ ਸੀ ਸਰਕਾਰ ਦੀ ਤਰਫੋਂ। ਸੋ ਉਸ ਦੀ ਚੇਅਰ ਦੀ ਹੈੱਡ ਪ੍ਰੋਫੈਸਰ ਅਮਨਦੀਪ ਕੌਰ ਹੋਰਾਂ ਦੀ ਟੀਮ ਨੇ 57 ਸ਼ਹੀਦਾਂ ਦਾ ਜਿਹੜਾ ਨਾਂ ਸਾਹਮਣੇ ਲਿਆਂਦਾ। ਹਾਲਾਂਕਿ ਇਸ ਬਾਰੇ ਉਹਨਾਂ ਨੇ ਇੱਕ ਕਿਤਾਬ ਵੀ ਲਿਖੀ ਹੈ, ਜਿਹੜੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਬਾਰੇ ਹੋਰ ਖੁਲਾਸੇ ਕਰੇਗੀ। ਸੋ ਜਿਸ ਸਿਲਸਿਲੇ ਵਿੱਚ ਉਸ ਕਿਤਾਬ ਜਦੋਂ ਉਹ 16 ਅਪ੍ਰੈਲ ਨੂੰ ਰਿਲੀਜ਼ ਹੋ ਰਹੀ ਹੈ, ਇਹਨਾਂ ਦੀ ਕਿਤਾਬ ਡਾਕਟਰ ਅਮਨਦੀਪ ਕੌਰ ਬੱਲ ਹੋਰਾਂ ਦੀ, Revisiting the Martyrs of Jallianwala Bagh Massacre, ਜਲਿਆਂਵਾਲੇ ਬਾਗ ਦੇ ਸ਼ਹੀਦਾਂ ਦੇ ਬਾਰੇ ਕਿਤਾਬ ਹੈ, ਜਿਸ ਦੇ ਵਿੱਚ ਹੋਰ ਬਹੁਤ ਸਾਰੇ ਖੁਲਾਸੇ ਹੋਣਗੇ। ਸੋ ਇਸੇ ਤਰ੍ਹਾਂ ਸਿੱਖ ਇਤਿਹਾਸ ਦੇ ਵਿੱਚ ਅਗਰ ਵੇਖਿਆ ਜਾਵੇ ਤਾਂ ਵਿਸਾਖੀ ਦਾ ਸਿਲਸਿਲਾ ਤੀਸਰੀ ਪਾਤਸ਼ਾਹੀ ਦੇ ਦੌਰਾਨ ਸ਼ੁਰੂ ਹੁੰਦਾ ਹੈ ਗੋਇੰਦਵਾਲ ਸਾਹਿਬ ਦੇ ਵਿੱਚ, ਜਦੋਂ ਤੀਸਰੀ ਪਾਤਸ਼ਾਹੀ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ, ਸਿੱਖਾਂ ਦੇ ਤੀਸਰੇ ਗੁਰੂ, ਉਹ ਪਹਿਲੀ ਵਾਰੀ ਵਿਸਾਖੀ ਮਨਾਉਂਦੇ ਨੇ ਗੁਰੂ ਅਮਰਦਾਸ ਜੀ। ਤੇ ਇਹ ਵਿਸਾਖੀ ਮਨਾਈ ਗਈ ਸੰਮਤ 1624 ਨੂੰ, ਯਾਨੀ ਕਿ ਸੰਨ 1567 ਈਸਵੀ ਨੂੰ ਪਹਿਲਾ ਵਿਸਾਖੀ ਦਾ ਦਿਹਾੜਾ ਇੱਥੇ ਮਨਾਇਆ ਗਿਆ ਤੀਸਰੇ ਗੁਰੂ ਸ੍ਰੀ ਗੁਰੂ ਅਮਰਦਾਸ ਜੀ ਦੀ ਅਗਵਾਈ ਦੇ ਵਿੱਚ। ਤੇ ਉਸ ਸਮੇਂ ਦੂਸਰੇ ਗੁਰਧਾਮਾਂ ਤੋਂ ਇਲਾਵਾ ਇੱਥੇ ਪਹਿਲੀ ਵਾਰੀ ਵਿਸਾਖੀ ਮੇਲਾ ਮਨਾਉਣ ਦਾ ਆਯੋਜਨ ਹੋਣ ਲੱਗਾ ਪੰਜਾਬ ਦੇ ਵਿੱਚ ਜਾਂ ਸਿੱਖਾਂ ਦੇ ਵਿੱਚ। ਜਿਸ ਦੌਰਾਨ ਫਿਰ ਇਹ ਦੇਸ਼ ਦੁਨੀਆ ਦੇ ਵਿੱਚ ਗੋਇੰਦਵਾਲ ਦੀ ਵਿਸਾਖੀ ਵੀ ਇੱਕ ਵੱਡਾ ਪੁਰਬ ਬਣਿਆ। ਇਸ ਸਿਲਸਿਲੇ ਵਿੱਚ ਪਵਿੱਤਰ ਬਾਉਲੀ ਤਿਆਰ ਹੋਈ ਸੀਗੀ ਤੇ ਗੁਰੂ ਅਮਰਦਾਸ ਜੀ ਨੇ ਗੁਰੂ ਘਰ ਦੇ ਪ੍ਰੇਮੀ ਪਾਰੋ ਪਰਮਹੰਸ ਦੀ ਸਲਾਹ ਤੇ ਫਿਰ ਵਿਸਾਖੀ ਗੋਇੰਦਵਾਲ ਸਾਹਿਬ ਦੇ ਵਿੱਚ ਸੰਮਤ 1624 ਨੂੰ, ਯਾਨੀ ਕਿ 1567 ਈਸਵੀ ਦੇ ਵਿੱਚ ਜੋੜ ਮੇਲ ਵਿਸਾਖੀ ਦਾ ਮਨਾਉਣ ਦਾ ਫੈਸਲਾ ਕੀਤਾ ਤੇ ਸੰਗਤ ਨੂੰ ਸੱਦੇ ਭੇਜੇ ਗਏ ਸੀ। ਇਸ ਵਾਸਤੇ ਵਿਸ਼ੇਸ਼ ਤੌਰ ਤੇ ਵੱਡਾ ਇਕੱਠ ਵਿਸਾਖੀ ਦਾ ਗੋਇੰਦਵਾਲ ਦੀ ਧਰਤੀ ਤੇ ਹੋਇਆ, ਜਿੱਥੇ ਬਾਉਲੀ ਸਾਹਿਬ ਦੀ ਸ਼ੁਰੂਆਤ ਹੋਈ ਸੀਗੀ। ਉੱਥੇ 84 ਪੌੜੀਆਂ ਨੇ, ਕਈ ਇਸ ਪੌੜੀ ਤੇ ਇੱਕ ਪਾਠ ਕਰੀ ਜਾਂਦੇ ਨੇ ਕਿ ਭਾਈ ਇੱਥੇ ਇੱਕ ਇੱਕ ਜੂਨ ਕੱਟੀ ਜਾਊਗੀ। ਕਈ ਲੋਕ ਇੱਦਾਂ ਵੀ ਆ ਵੀ 84 ਪੌੜੀਆਂ ਨੇ ਬਾਉਲੀ ਦੀਆਂ ਤੇ ਉੱਥੇ ਇਸ਼ਨਾਨ ਵੀ ਕਰਦੇ ਨੇ ਹੇਠਾਂ ਜਾ ਕੇ ਬਾਉਲੀ 'ਚ ਲੋਕ, ਕਈ ਲੋਕ ਪਾਣੀ ਵੀ ਲਿਆਉਂਦੇ ਨੇ। ਇਸੇ ਤਰ੍ਹਾਂ ਫਿਰ ਵਿਸਾਖੀ ਦਾ ਦੂਸਰਾ ਪੁਰਬ ਜਿਹੜਾ ਵੱਡੇ ਤੌਰ ਤੇ ਖਾਲਸਾ ਸਾਜਨਾ ਜਿਸ ਦਿਨ ਕੀਤੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅਨੰਦਪੁਰ ਸਾਹਿਬ ਵਿਖੇ, ਤੇ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਹਿੰਮਤ ਸਿੰਘ, ਭਾਈ ਮੋਹਕਮ ਸਿੰਘ ਤੇ ਭਾਈ ਸਾਹਿਬ ਸਿੰਘ, ਪੰਜ ਪਿਆਰੇ ਥਾਪੇ ਗਏ।
ਉਸ ਤੋਂ ਬਾਅਦ ਫਿਰ ਖਾਲਸਾ ਸਾਜਨਾ ਹੁੰਦੀ ਹੈ, ਉਹ ਕੌਮ ਪੈਦਾ ਹੁੰਦੀ ਹੈ ਜਿਸ ਨੇ ਫਿਰ ਬੜੀਆਂ ਤਰੱਕੀਆਂ ਕੀਤੀਆਂ, ਥੋੜ੍ਹੇ ਜਿਹੇ ਸਮੇਂ ਦੇ ਵਿੱਚ ਸਿੱਖ ਇਤਿਹਾਸ ਦੇ ਵਿੱਚ ਆਪਣਾ ਨਾਂ ਕਾਇਮ ਕਰ ਗਏ। ਸੋ ਇਸ ਦਾ ਜਿਹੜਾ ਸੱਭਿਆਚਾਰਕ ਪੱਖ ਹੈ ਕਿ ਜਿਸ ਤਰ੍ਹਾਂ ਮੈਂ ਜ਼ਿਕਰ ਕੀਤਾ ਸੀ ਦਾਂਦਾਂ ਦੀਆਂ ਦੌੜਾਂ, ਬਲਦਾਂ ਦੀਆਂ ਦੌੜਾਂ। ਪਾਕਿਸਤਾਨ ਦੇ ਮੁਜ਼ੱਫਰਗੜ੍ਹ ਜ਼ਿਲ੍ਹੇ ਦਾ ਜਿਹੜਾ ਗਜ਼ਟੀਅਰ ਹੈ, ਕਿਉਂਕਿ ਹਰ ਸਟੇਟ ਦਾ ਗਜ਼ਟ ਛਪਦਾ ਹੈ, ਜਿਵੇਂ ਪਟਿਆਲਾ, ਸੰਗਰੂਰ, ਅੱਗੇ ਗਜ਼ਟ ਛਪਦੇ ਸੀ ਅੰਗਰੇਜ਼ਾਂ ਦੇ ਦੌਰਾਨ। ਪਾਕਿਸਤਾਨ ਦੇ ਮੁਜ਼ੱਫਰਗੜ੍ਹ ਜ਼ਿਲ੍ਹੇ ਦੇ ਵਿੱਚ ਜਿਹੜਾ ਮੁਜ਼ੱਫਰਗੜ੍ਹ ਗਜ਼ਟੀਅਰ ਹੈ, ਉਸ ਦੇ ਵਿੱਚ ਇਸ ਗੱਲ ਦਾ ਹਵਾਲਾ ਮਿਲਦਾ ਕਿ ਮੁੱਢ ਦੇ ਵਿੱਚ ਇਹ ਦੌੜ ਸੀ ਜਿਹੜੀ ਵਿਸਾਖ ਦੇ ਮਹੀਨੇ ਹੁੰਦੀ ਸੀ, ਜਦੋਂ ਜੱਟ ਹਾੜ੍ਹੀ ਦੀ ਫਸਲ ਤੋਂ ਵਿਹਲੇ ਹੁੰਦੇ ਤੇ ਇਸ ਦਾ ਨਾਂ ਵਿਸਾਖੀ ਪੈ ਗਿਆ। ਤੇ ਦਾਂਦਾਂ ਦੀ ਜੋੜੀ ਨੂੰ ਖੂਹ ਨਾਲ ਜੋੜ ਦਿੱਤਾ ਜਾਂਦਾ, ਫਿਰ ਅੱਧੇ ਘੰਟੇ ਤੱਕ ਉਹਨੂੰ ਹੱਕਿਆ ਜਾਂਦਾ ਤੇ ਫਿਰ ਦੂਜੀ ਜੋੜੀ ਜੋੜੀ ਜਾਂਦੀ। ਫਿਰ ਇਹ ਫੈਸਲਾ ਦਰਸ਼ਕ ਕਰਦੇ ਕਿ ਕਿਹੜੀ ਜੋੜੀ ਨੇ ਸਭ ਤੋਂ ਜ਼ਿਆਦਾ ਪਾਣੀ ਕੱਢਿਆ ਜਾਂ ਕਿਹੜੀ ਜੋੜੀ ਸਭ ਤੋਂ ਵਧੀਆ ਫਿੱਟ ਰਹੀ। ਸੋ ਇਸ ਸਿਲਸਿਲੇ ਵਿੱਚ ਕਈ ਵਾਰੀ ਖੁੱਲ੍ਹੇ ਖੇਤਾਂ ਦੇ ਵਿੱਚ ਦਾਂਦਾਂ ਦੀ ਦੌੜ ਵੀ ਲੱਗਦੀ ਸੀ, ਜਿਵੇਂ ਬੈਲ ਗੱਡੀਆਂ ਦੀ ਦੌੜ ਹੋ ਗਈ, ਠੋਕਰਾਂ ਭਜਾਉਣੀਆਂ ਹੋ ਗਈਆਂ, ਕਿਉਂਕਿ ਬੱਗੇ ਬੱਗੇ ਬੈਲ ਰੱਖਣੇ ਪੰਜਾਬੀਆਂ ਦਾ ਸ਼ੌਕ ਰਿਹਾ। ਪੰਜਾਬ ਦੇ ਹੋਰ ਇਲਾਕਿਆਂ 'ਚ ਵੀ ਦਾਂਦਾਂ ਦੀਆਂ ਦੌੜਾਂ ਹੁੰਦੀਆਂ ਸੀ। ਸੋ ਇਹ ਦਾਂਦ ਜਿਹੜੇ ਨੇ, ਇਹਦੇ ਬਾਰੇ ਬਹੁਤ ਸਾਰੇ ਮੁਹਾਵਰੇ ਨੇ, ਜਿਵੇਂ ਮੈਂ ਜ਼ਿਕਰ ਵੀ ਕੀਤਾ ਕਿ ਸੀ ਦਾਂਦ ਪਰਾਏ ਤੇ ਹਾਲੀ ਹੋਰ, ਜਿਵੇਂ ਭਾਵੇਂ ਤਿਵੇਂ ਤੋਰ। ਕਿ ਪਰਾਏ ਪਸ਼ੂ ਬਾਰੇ ਕਿਹਾ ਜਾਂਦਾ ਕਿ ਬੇਗਾਨੇ ਜਦੋਂ ਪਸ਼ੂ ਨੇ ਫਿਰ ਉਹਨਾਂ ਦਾ ਹਾਲੀ ਪਾਲੀ ਉਹਨਾਂ ਨੂੰ ਆਪਣੇ ਹਿਸਾਬ ਨਾਲ ਹੀ ਤੋਰਦਾ। ਸੋ ਜਿਸ ਕਰਕੇ ਇਹ ਵਿਸਾਖੀ ਦਾ ਜਿਹੜਾ ਇਹ ਇਤਿਹਾਸਕ ਤੇ ਵਿਰਾਸਤੀ ਪੱਖ ਜਿਹੜਾ ਆਪਣੇ ਆਪ ਦੇ ਵਿੱਚ ਰਿਹਾ। ਸੋ ਇਹ ਸੀ ਵਿਸਾਖੀ ਬਾਰੇ ਗੱਲਬਾਤ। ਸੋ ਇਹ ਮੌਸਮੀ ਤਿਉਹਾਰ ਵੀ ਹੈ ਤੇ ਧਾਰਮਿਕ ਵੀ ਹੈ ਇਸ ਦਾ, ਜਿਵੇਂ ਮੇਖ ਹੈ, ਕਿਉਂਕਿ ਸੂਰਜ ਮੇਖ ਰਾਸ਼ੀ 'ਚ ਪ੍ਰਵੇਸ਼ ਕਰਦਾ, ਸੂਰਜੀ ਵਰਸ਼ ਦਾ ਇਹ ਪਹਿਲਾ ਦਿਨ ਹੁੰਦਾ ਹੈ। ਸੋ ਕਈ ਮੁਲਕਾਂ ਦੇ ਵਿੱਚ, ਪੰਜਾਬ ਹੀ ਨਹੀਂ, ਭਾਰਤ ਹੀ ਨਹੀਂ, ਕਈ ਮੁਲਕਾਂ ਦੇ ਵਿੱਚ ਵੀ ਇਸ ਪੁਰਬ ਨੂੰ ਜਿਹੜਾ ਹੈਗਾ ਆਪਣੇ ਆਪਣੇ ਤੌਰ ਤੇ ਮਨਾਇਆ ਵੀ ਜਾਂਦਾ ਹੈ। ਜਿਵੇਂ ਇਹ ਨਵੇਂ ਸਾਲ ਦੇ ਜਸ਼ਨ ਦੇ ਵਿੱਚ ਥਾਈਲੈਂਡ ਅੱਜ ਕੱਲ੍ਹ ਡੁੱਬਿਆ ਹੋਇਆ, ਸੋ ਇਸ ਦੌਰਾਨ ਵਾਟਰ ਫਾਈਟ ਚੱਲ ਰਹੀਆਂ ਨੇ। ਸੋ ਆਪਣੇ ਤੌਰ ਤੇ ਉੱਥੇ ਜਿਹੜੀਆਂ ਵਾਟਰ ਗੇਮਸ ਹੁੰਦੀਆਂ ਨੇ, ਸੋ ਉੱਥੇ ਸੋਂਗਕਰਨ ਫੈਸਟੀਵਲ ਦੀ ਸ਼ੁਰੂਆਤ ਹੁੰਦੀ ਹੈ ਥਾਈਲੈਂਡ ਦੇ ਵਿੱਚ ਨਵੇਂ ਸਾਲ ਦੇ ਮੌਕੇ ਤੇ। ਹਰ ਸਾਲ 13 ਤੋਂ 15 ਅਪ੍ਰੈਲ ਨੂੰ ਮਨਾਏ ਜਾਣ ਵਾਲੇ ਇਸ ਫੈਸਟੀਵਲ ਦੇ ਵਿੱਚ ਵਿਸ਼ਵ ਭਰ ਦੇ ਲੋਕ ਆਉਂਦੇ ਨੇ, ਠੀਕ ਹੈ, ਇੱਕ ਦੂਸਰੇ ਤੇ ਹੋਲੀ ਦੀ ਤਰ੍ਹਾਂ ਪਾਣੀ ਸੁੱਟਦੇ ਨੇ, ਜਿਸ ਵਜ੍ਹਾ ਕਰਕੇ ਦੁਨੀਆ ਦੇ ਵਿੱਚ ਇਹ ਸਭ ਤੋਂ ਵੱਡੀ ਵਾਟਰ ਫਾਈਟ ਵੀ ਇਸ ਨੂੰ ਕਿਹਾ ਜਾਂਦਾ ਹੈ। ਸੋ ਥਾਈਲੈਂਡ ਦੇ ਵਿੱਚ ਇਹਨੀਂ ਦਿਨੀਂ ਬਹੁਤ ਇਸ ਤਰ੍ਹਾਂ ਦਾ ਸਿਲਸਿਲਾ ਜਿਹੜਾ ਹੈਗਾ ਉਹ ਤਿਉਹਾਰਾਂ ਦਾ ਚੱਲਦਾ ਹੈ। ਸੋ ਲੋਕਾਂ ਵੇਖਣਾ ਵਿਸਾਖੀ ਵਾਲਾ ਮੇਲਾ ਤੇ ਅਸਾਂ ਤੇਰੀ ਤੋਰ ਵੇਖਣੀ। ਪਰ ਕਿਉਂਕਿ ਗੁਰੂ ਸਾਹਿਬ ਨੇ ਇਸ ਨੂੰ ਅਨੰਦਪੁਰ ਸਾਹਿਬ ਦੇ ਵਿੱਚ ਸ਼ੁਰੂ ਕੀਤਾ, ਪਰ ਗੁਰੂ ਸਾਹਿਬ ਆਪਣੀ ਹਯਾਤੀ ਦੇ ਦਿਨਾਂ ਦੇ ਦੌਰਾਨ ਤਲਵੰਡੀ ਸਾਬੋ ਸਨ ਵਿਸਾਖੀ ਦੇ ਮੌਕੇ। ਸੋ ਇਸ ਕਰਕੇ ਤਲਵੰਡੀ ਸਾਬੋ ਦੀ ਵਿਸਾਖੀ ਵੀ ਮਨਾਈ ਜਾਂਦੀ ਹੈ।
ਜਿਵੇਂ ਜੋੜੇ ਤੋੜ ਵਿਸਾਖੀ ਮੇਲਾ ਮੁਕਤਸਰ ਦਾ, ਇਹ ਪੁਰਾਣੀ ਫੋਕਲੋਰ ਦਾ ਇੱਕ ਮੁਹਾਵਰਾ ਹੈ, ਕਿਉਂਕਿ ਤਲਵੰਡੀ ਸਾਬੋ ਦੂਰ ਦੁਰਾਡੇ ਦਾ ਇਲਾਕਾ ਸੀ, ਰੇਲਵੇ ਲਾਈਨ ਤੋਂ ਦੂਰ ਸੀ, ਪਹੁੰਚਣ ਦੇ ਸਾਧਨ ਨਹੀਂ ਸੀ, ਰਤੀਲੇ ਟਿੱਬੇ ਸੀ, ਹੈ ਨਾ, ਤੇ ਉਸ ਦੌਰਾਨ ਮੁਸ਼ੱਕਤਾਂ ਸੀ, ਆਉਣਾ ਜਾਣਾ ਔਖਾ ਸੀ। ਇਸ ਤੋਂ ਪਹਿਲਾਂ ਮਾਘੀ ਹੋ ਕੇ ਹਟਦਾ ਹੈ। ਸੋ ਵਿਸਾਖੀ ਜੋੜੇ ਤੋੜ ਤਾਂ ਹੀ ਕਿਹਾ ਗਿਆ ਕਿ ਜੁੱਤੀਆਂ ਟੁੱਟ ਜਾਂਦੀਆਂ ਸੀ ਜਾਂਦਿਆਂ ਦਮਦਮਾ ਸਾਹਿਬ ਤਲਵੰਡੀ ਸਾਬੋ। ਦੂਰ ਦੁਰਾਡੇ ਦਾ ਇਲਾਕਾ ਸੀ, ਸਾਧਨ ਨਹੀਂ ਸਨ, ਤੁਰਨਾ ਪੈਂਦਾ ਸੀ। ਜਿਵੇਂ ਉਹ ਕਹਿੰਦੇ ਆ ਕਿ ਬਲਦ ਨੂੰ ਗਾਹ ਤੇ ਔਰਤ ਨੂੰ ਰਾਹ, ਤੁਰਨਾ ਬਹੁਤ ਔਖਾ ਹੈ। ਫਿਰ ਉਹ ਗੱਲਾਂ ਚੱਲੀਆਂ ਨਾ ਕਿ ਮੁੰਡਾ ਤੇਰਾ ਮੈਂ ਚੱਕ ਲੂੰ, ਚੱਲ ਚੱਲੀਏ ਜਰਗ ਦੇ ਮੇਲੇ। ਉਹ ਮੇਲਾ ਵੀ ਇਨ੍ਹੀਂ ਦਿਨੀਂ ਆਉਂਦਾ, ਉਹ ਚੇਤਰ ਦੇ ਮੰਗਲਵਾਰਾਂ ਨੂੰ ਆਉਂਦਾ। ਹੁਣ ਤਾਂ ਕਈ ਕਈ ਮੰਗਲਵਾਰ ਚੱਲਦਾ ਰਹਿੰਦਾ। ਪਹਿਲਾਂ ਇਹ ਸਿਰਫ ਦੋ ਮੇਲੇ ਹੁੰਦੇ ਸੀ, ਵੱਡਾ ਮੇਲਾ ਤੇ ਛੋਟਾ ਮੇਲਾ। ਇੱਕ ਬੀਬੀਆਂ ਦਾ ਮੇਲਾ ਹੁੰਦਾ ਸੀ ਤੇ ਇੱਕ ਵੱਡਾ ਤੇ ਛੋਟਾ, ਦੋ ਮੇਲੇ ਗਿਣੇ ਜਾਂਦੇ ਸੀਗੇ। ਪਰ ਅੱਜ ਕੱਲ੍ਹ ਤਾਂ ਜਿਉਂ-ਜਿਉਂ ਲੋਕਾਂ 'ਚ ਰੁਝਾਨ ਵਧਿਆ, 8-10 ਮੇਲੇ ਜਰਗ ਦੇ ਲੱਗਦੇ ਨੇ ਹਰ ਮੰਗਲਵਾਰ ਨੂੰ, ਰੂਟੀਨ 'ਚ ਵੀ ਲੋਕ ਆਈ ਜਾਂਦੇ ਨੇ। ਸੋ ਇਸ ਕਰਕੇ ਜੋੜੇ ਤੋੜ ਵਿਸਾਖੀ ਮੇਲਾ ਮੁਕਤਸਰ ਦਾ, ਕਿ ਅਸਲ 'ਚ ਤਾਂ ਮੇਲਾ ਮੁਕਤਸਰ ਦਾ ਹੀ ਹੈ, ਵਿਸਾਖੀ ਤਾਂ ਜੋੜੇ ਤੋੜ ਹੈ, ਜਾਣੀ ਕਿ ਜੁੱਤੀਆਂ ਟੁੱਟ ਜਾਂਦੀਆਂ ਨੇ ਜਾਂਦਿਆਂ, ਕਿਉਂਕਿ ਉਹਦੇ ਨਾਲ ਬਹੁਤਾ ਵਪਾਰ ਨਹੀਂ ਜੁੜ ਸਕਿਆ। ਜਿਹੜੀ ਸਟੱਡ ਫਾਰਮਿੰਗ ਬਠਿੰਡਾ ਇਲਾਕੇ 'ਚ ਰੁਝਾਨ ਹੈ ਨਾ, ਜਿੱਥੇ ਗੁਰੂ ਸਾਹਿਬ ਦੇ ਘੋੜਿਆਂ ਦੀਆਂ ਟਾਪਾਂ ਗੂੰਜੀਆਂ ਸੀਗੀਆਂ, ਹੈ ਨਾ, ਸੋ ਉਸ ਇਲਾਕੇ ਦੇ ਵਿੱਚ ਕਿਉਂਕਿ ਘੋੜ ਸਵਾਰੀ ਦਾ ਅੱਜ ਵੀ ਬਹੁਤ ਸ਼ੌਕ ਹੈ ਲੋਕਾਂ ਨੂੰ, ਸਟੱਡ ਫਾਰਮ ਬਠਿੰਡੇ ਏਰੀਏ 'ਚੋਂ ਬਹੁਤ ਜ਼ਿਆਦਾ ਨੇ, ਸ਼ੁਰੂਆਤ ਵੀ ਉੱਥੋਂ ਹੁੰਦੀ ਹੈ। ਉਸ ਸਿਲਸਿਲੇ ਵਿੱਚ ਉੱਥੇ ਘੋੜਿਆਂ ਦੀ ਬਹੁਤ ਵੱਡੀ ਮੰਡੀ ਲੱਗਦੀ ਸੀ ਮੁਕਤਸਰ, ਜੁੱਤੀਆਂ ਦਾ ਕਾਰੋਬਾਰ ਸੀਗਾ। ਮੈਨੂੰ ਲੈ ਜਾ ਨਣਦ ਦਿਆ ਵੀਰਾ ਮੇਲੇ ਮੁਕਤਸਰ ਦੇ। ਸੋ ਮੇਲੇ ਦੇ ਤੌਰ ਤੇ ਮੁਕਤਸਰ ਦੀ ਮਾਘੀ ਮਸ਼ਹੂਰ ਹੋਈ, ਪਰ ਜਿਹੜੀ ਵਿਸਾਖੀ ਸੀ ਉਹ ਉਨੀ ਚਰਚਿਤ ਨਾ ਹੋ ਸਕੀ। ਸੋ ਅੱਜ ਕੱਲ੍ਹ ਵਿਸਾਖੀ ਦਾ ਪੁਰਬ ਜਾਂ ਤਾਂ ਗੋਇੰਦਵਾਲ ਸਾਹਿਬ, ਉਸ ਤੋਂ ਵੀ ਵੱਧ ਕੇ ਤਲਵੰਡੀ ਸਾਬੋ, ਕਿਉਂਕਿ ਗੁਰੂ ਸਾਹਿਬ ਨੇ ਪੰਜਾਬ ਦੇ ਵਿੱਚ ਇਹ ਆਖਰੀ ਟਿਕਾਣਾ ਸੀ ਉਹਨਾਂ ਦਾ, ਉਸ ਤੋਂ ਬਾਅਦ ਉਹ ਫਿਰ ਹਜ਼ੂਰ ਸਾਹਿਬ ਵੱਲ ਨੂੰ ਚਲੇ ਗਏ, ਦੱਖਣ ਵੱਲ ਨੂੰ। ਸੋ ਇਹ ਸੀ ਵਿਸਾਖੀ ਨਾਲ ਜੁੜੇ ਕੁਝ ਤੱਥ। ਚੰਗੇ ਲੱਗੇ ਸ਼ੇਅਰ ਤੇ ਸਾਂਝੇ ਜ਼ਰੂਰ ਕਰਿਓ। ਸੋਮਵਾਰ ਤੋਂ ਸ਼ਨੀਵਾਰ ਸਵੇਰੇ 6:30 ਤੋਂ 8:30 ਤੇ ਸ਼ਾਮੀ 7:30 ਤੋਂ 9:30 ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ। ਤੇ ਤੁਸੀਂ ਆਪਣੇ ਇਹਨਾਂ ਪ੍ਰੋਗਰਾਮਾਂ ਦੇ ਲਿੰਕ 9876309655 ਤੇ ਮੰਗਵਾ ਸਕਦੇ ਹੋ। 9876309655, 9876309655 ਮੇਰਾ ਸੰਪਰਕ ਨੰਬਰ ਵੀ ਹੈ। ਇਸੇ ਨੰਬਰ ਤੇ ਤੁਸੀਂ ਪ੍ਰੋਗਰਾਮ 'ਚ ਕਾਲ ਵੀ ਕਰ ਸਕਦੇ ਹੋ ਤੇ ਇਸੇ ਹੀ ਨੰਬਰ ਤੇ ਤੁਸੀਂ ਆਪਣਾ, ਰੱਬ ਤੁਹਾਡਾ ਭਲਾ ਕਰੇ, ਇਹਨਾਂ ਵੀਡੀਓ ਤੇ ਆਡੀਓ ਪ੍ਰੋਗਰਾਮਾਂ ਦੇ ਲਿੰਕ ਵੀ ਮੰਗਵਾ ਸਕਦੇ ਹੋ। ਇਹ ਸੀ ਵਿਸਾਖੀ ਤੇ ਵਿਸ਼ੇਸ਼। ਪਸੰਦ ਆਇਆ ਤਾਂ ਅੱਗੇ ਸ਼ੇਅਰ ਤੇ ਸਾਂਝਾ ਜ਼ਰੂਰ ਕਰਨਾ।
ਤੇ ਆਪਣੇ ਨਾਲ ਇੱਕ ਸਰੋਤੇ ਜੁੜੇ ਨੇ, ਕਾਲ ਉਹਨਾਂ ਦੀ ਵੀ ਲੈ ਲਈਏ। ਹਰਵਿੰਦਰ ਭਾਜੀ ਸਵਾਗਤ ਹੈ, ਸਤਿ ਸ਼੍ਰੀ ਅਕਾਲ ਸਿੱਧੂ ਸਾਹਿਬ ਬਰੈਂਪਟਨ ਤੋਂ।
ਹਾਂਜੀ ਬਾਈ ਜੀ, ਤੁਹਾਨੂੰ ਪਹਿਲਾਂ ਸਾਰੇ ਵੀਰਾਂ ਨੂੰ ਵਿਸਾਖੀ ਦੀਆਂ ਵਧਾਈਆਂ ਜੀ, ਹਨਾ, 325ਵੇਂ ਖਾਲਸਾ ਸਾਜਨਾ ਦਿਵਸ ਦੀਆਂ।
ਬਹੁਤ ਬਹੁਤ ਮੁਬਾਰਕਾਂ ਜੀ। ਜੀ ਮੁਬਾਰਕ ਜੀ।
ਵੀ ਜੀ ਮੈਂ ਤਾਂ ਇੱਕ ਗੱਲ ਕਰਨੀ ਸੀਗੀ ਛੋਟੀ ਜੀ ਪੰਜਾਬ ਦੇ ਲੋਕਾਂ ਸਾਹਮਣੇ, ਜਿੰਨੇ ਕੁ ਚਲੋ ਆਪਾਂ ਨੂੰ ਸੁਣ ਰਹੇ ਜਿੰਨੇ ਵੀ ਤੁਹਾਡੇ ਜੀ, ਤੁਹਾਨੂੰ ਸ਼ਾਇਦ ਪਹਿਲਾਂ ਵੀ ਕਾਲ ਆਈ ਹੋਣੀ ਹੈ ਕਿਸੇ ਨਾ ਕਿਸੇ ਦੀ ਵੀਰ ਦੀ, ਬਈ ਸੀਐਮ ਸਾਹਿਬ ਪਹਿਲਾਂ ਤਾਂ ਮੀਡੀਆ ਨੂੰ ਗੱਲ ਦਵਾ ਰਹੇ ਸੀ ਨਾ, ਬਹੁਤਿਆਂ ਦਵਾਇਆ, ਕਈਆਂ ਨੇ ਚੱਲ ਨਹੀਂ ਕਾਮਯਾਬ, ਮੋਸਟਲੀ ਦਵਾਈ ਲਿਆ ਨਾ, ਮੈਂ 80% ਕਹਿ ਸਕਦੇ ਆਪਾਂ।
ਜੀ ਜੀ ਸਿੱਧੂ ਸਾਹਿਬ। ਹਾਂ। ਹੂੰ ਹੂੰ
ਹੁਣ ਜਿਹੜਾ ਕੱਲ ਘਟਨਾਕ੍ਰਮ ਹੋਇਆ ਬਈ, ਅੱਗੇ ਤਾਂ ਮੈਂ ਨਾ ਤਾਂ ਮੈਂ ਅਕਾਲੀਆਂ ਦੇ ਰਾਜ 'ਚ ਵੈਸੇ ਬਹੁਤੇ ਦੇਖੇ ਕੇਸ ਆਇਆ ਹੀ ਨਹੀਂ ਕੋਈ ਨਾ, ਤੇ ਨਾ ਕਾਂਗਰਸ ਦੇ ਰਾਜ ਵਿੱਚ ਸ਼ਾਇਦ ਬਹੁਤ ਘੱਟ ਆਇਆ ਉਹ ਵੀ ਕਿਸੇ ਦਾ ਫੇਸਬੁੱਕ ਅਕਾਊਂਟ ਬੰਦ ਕੀਤਾ ਗਿਆ ਵੀ ਇੰਡੀਆ 'ਚ।
ਹੂੰ ਹੂੰ ਹੂੰ
ਤੇ ਜੇ ਕਿਸੇ ਦੇ ਫੇਸਬੁੱਕ ਅਕਾਊਂਟ ਨਾਲ ਚਲੋ ਭਾਰਤ ਦੀ ਏਕਤਾ ਤੇ ਅਖੰਡਤਾ ਜਾਂ ਪੰਜਾਬ ਦੀ ਸ਼ਾਂਤੀ ਖਰਾਬ ਹੁੰਦੀ ਆ, then ਇਹ ਤਾਂ ਵਧੀਆ ਗੱਲ ਆ ਬਈ, ਬੰਦ ਬੈਨ ਕਰ ਦੇਣਾ ਚਾਹੀਦਾ, ਬੈਸਟ ਆਈਡੀਆ।
ਹੂੰ ਹੂੰ।
ਬਟ ਕੱਲ ਹੁਣ ਇਹਨਾਂ ਨੇ ਉਹਦੀ ਐਕਸ ਵਾਈਫ ਦਾ ਹੀ ਆਪਣਾ ਅਕਾਊਂਟ ਇੱਥੇ ਬੈਨ ਕਰ ਦਿੱਤਾ, ਫੇਸਬੁੱਕ ਅਕਾਊਂਟ ਇੰਡੀਆ ਦੇ ਵਿੱਚ।
ਹਾਂ, ਉਹਦੇ ਤੇ ਚਰਚਾ ਹੋਈ ਸੀ ਸਿੱਧੂ ਸਾਹਿਬ।
ਕੀ ਉਹ ਤੋਂ ਕੋਈ ਖਤਰਾ?
ਉਹਦੇ 'ਚ ਦੇਖੋ ਵੈਸੇ ਤਾਂ ਇੰਡੀਆ ਗਵਰਨਮੈਂਟ ਬੈਨ ਕਰਦੀ ਹੈ, ਪਰ ਕਈ ਗੱਲਾਂ ਸਮਝ ਨਹੀਂ ਆਉਂਦੀਆਂ। ਜਿਵੇਂ ਮੇਰਾ ਪੇਜ ਸੀਗਾ, ਉਹਦੇ ਤੇ 8-10 ਹਜ਼ਾਰ ਫਾਲੋਅਰ ਇਕੱਠੇ ਹੋਏ ਸੀ, ਉਹ ਪੇਜ ਹੀ ਮੇਰਾ ਉੱਡ ਗਿਆ। ਮੈਨੂੰ ਸਮਝ ਨਹੀਂ ਆਇਆ ਕਿ ਕਿਹਨੇ ਉਡਾਇਆ, ਕੀ ਹੈ। ਦੂਸਰਾ ਇਹਦੇ 'ਚ ਭਾਰਤ ਸਰਕਾਰ ਵੀ ਐਕਸ਼ਨ ਲੈ ਸਕਦੀ ਹੈ।
ਓਕੇ, ਠੀਕ ਹੈ ਜੀ, ਹਾਂ,
ਹੁਣ ਜਿਵੇਂ ਪਹਿਲਾਂ ਵੀ ਕੇਸ ਆਇਆ ਸੀਗਾ, ਜਾਂ ਅਕਸਰ ਇਸ ਤੇ ਐਕਸ਼ਨ ਭਾਰਤ ਸਰਕਾਰ ਲੈਂਦੀ ਹੈ ਫੇਸ ਕਿਸੇ ਦਾ ਪੇਜ ਬੈਨ ਕਰਨ ਦੇ। ਪਰ ਜਿਵੇਂ ਉਹ ਪ੍ਰੀਤ ਗਰੇਵਾਲ ਹੋਰਾਂ ਦਾ ਕੀਤਾ ਗਿਆ, ਉਹਦੇ ਤੇ ਭਾਰਤ ਨੂੰ ਕੀ ਖਤਰਾ?
ਹਾਂਜੀ, ਹਾਂ,
ਉਹਦੇ ਤੇ ਜੇ ਖਤਰਾ ਤਾਂ ਭਗਵੰਤ ਮਾਨ ਨੂੰ ਪਰਿਵਾਰਕ ਤੌਰ ਤੇ, ਕਿਉਂਕਿ ਉਹਨਾਂ ਦੇ ਪਹਿਲੇ ਵਾਈਫ ਨੇ, ਉਹ ਪੋਸਟਾਂ ਪਾਉਂਦੇ ਰਹਿੰਦੇ ਨੇ।
ਹਾਂਜੀ, ਹਾਂਜੀ,
ਪਰ ਇਹਦੇ ਤੇ ਸਵਾਲ ਹੈ ਕਿ ਜਾਂ ਤਾਂ ਸ਼ਿਕਾਇਤ ਉਹਨਾਂ ਵੱਲੋਂ ਹੋਈ ਹੈ, ਜੇ ਉਹਨਾਂ ਵੱਲੋਂ ਨਹੀਂ ਹੋਈ ਤਾਂ ਆਪਣੇ ਤੌਰ ਤੇ ਇੰਡੀਆ ਗਵਰਨਮੈਂਟ ਦੇ ਕਿਸੇ ਅਧਿਕਾਰੀ ਨੇ ਬੈਨ ਕਰਾ ਦਿੱਤਾ ਤੇ ਤਾਂ ਵੀ ਗਲ ਉਹ ਭਗਵੰਤ ਮਾਨ ਦੇ ਪੈਂਦਾ। ਪਰ ਇਹਦੇ ਚ ਆਲੋਚਨਾ ਭਗਵੰਤ ਮਾਨ ਦੀ ਹਰ ਹਾਲੇ ਹੋਣੀ ਹੈ, ਜਾਂ ਤਾਂ ਉਹਨਾਂ ਨੂੰ ਸਪਸ਼ਟੀਕਰਨ ਦੇਣਾ ਪੈਣਾ ਕਿ ਮੇਰਾ ਇਸ ਨਾਲ ਕੋਈ ਰੋਲ ਨਹੀਂ। ਜੇ ਸਪਸ਼ਟੀਕਰਨ ਦੇਣਗੇ ਤਾਂ ਵੀ ਉਹਨਾਂ ਦੀ ਕਿਰਕਰੀ ਹੋਏਗੀ ਕਿ ਯਾਰ ਵਾਈਫ ਨੂੰ ਬੋਲਣ ਦੀ ਆਗਿਆ ਵੀ ਨਹੀਂ ਹੈ ਹੁਣ।
ਹਾਂਜੀ,
ਸੋ ਇਸ ਮਾਮਲੇ 'ਚ ਵਿਵਾਦ ਉਹਨਾਂ ਦੇ ਗਲ ਪੈ ਗਿਆ। ਇਹ ਸਮਝੋ ਬਾਹਰ ਹੈ, ਕਾਰਨ ਕੀ ਹੈ ਜੇ ਸਪਸ਼ਟ ਨਹੀਂ ਹੋ ਰਿਹਾ।
ਹਾਂ, ਨਹੀਂ ਜੀ, ਓਕੇ ਜੀ, ਹਨਾ, ਤੁਸੀਂ ਕਿਹਾ ਚਲੋ ਭਾਰਤ ਸਰਕਾਰ ਨਾਲ, ਹੁਣ ਬਹੁਤੇ ਲੋਕਾਂ ਨੂੰ ਆਪਾਂ ਨੂੰ ਪਤਾ, 80% ਲੋਕ ਸ਼ਾਇਦ ਮੰਨਦੇ ਹੋਣਗੇ ਕਿ ਭਗਵੰਤ ਮਾਨ ਔਰ ਸੈਂਟਰ ਗਵਰਨਮੈਂਟ, ਮੋਦੀ ਸਾਹਿਬ ਔਰ ਜਾਂ ਅਮਿਤ ਸ਼ਾਹ ਬਹੁਤ ਕਹ ਲਓ ਕਿ ਬਈ ਇਕੱਠੇ ਨੇ ਨਾ ਕਈਆਂ ਮੁੱਦਿਆਂ ਤੇ।
ਜੀ।
ਸੋ ਇਹ ਤਾਂ ਕਿਉਂਕਿ ਜੇ ਉਹਨਾਂ ਨੇ ਹੁਣ ਉਹ ਜੋ ਪੋਸਟ ਪਾਉਂਦੇ ਜਾਂ ਬੋਲਦੇ ਨੇ, ਜਾਂ ਕਈ ਲੋਕਾਂ ਨੇ ਪਹਿਲਾਂ ਕਿਉਂ ਨਹੀਂ ਬੋਲੇ, ਵਧੀਆ ਗੱਲ ਆ, ਹੁਣ ਬੋਲਣ ਲੱਗੇ ਆ, ਤੁਹਾਨੂੰ ਹੁਣ ਸੀਐਮ ਬਣ ਚੁੱਕੇ ਆ, ਸੱਚ ਦੱਸ ਰਹੇ ਆ ਨਾ ਵੀ ਇਹਦੇ ਬੰਦੇ ਦੀ ਅਸਲੀਅਤ।
ਨਹੀਂ, ਉਹਦੇ 'ਚ ਤਾਂ ਦੇਖੋ ਜਿੰਨਾ ਕੁ ਸਿੱਧੂ ਸਾਹਿਬ ਪੰਜਾਬ ਜਿੰਨਾ ਕੁ ਉਰੇ ਵਸਦਾ, ਉਸ ਤੋਂ ਜ਼ਿਆਦਾ ਪੰਜਾਬ ਵਿਦੇਸ਼ 'ਚ ਵਸਦਾ। ਹੁਣ ਸਕਰੀਨਸ਼ਾਟ ਆ ਰਹੇ ਨੇ ਉਹਨਾਂ ਦੇ। ਹੁਣ ਜੇ ਇਹ ਰੋਕਿਆ ਗਿਆ ਪੇਜ, ਬਲਕਿ ਇਹਦੇ 'ਚ ਬਦਨਾਮੀ ਹੋਰ ਜ਼ਿਆਦਾ ਹੋਏਗੀ, ਉਹ ਆਪਣਾ ਨਵਾਂ ਪੇਜ ਬਣਾ ਲੈਣਗੇ। ਇਹ ਕਿਹੜਾ ਕੁੰਭ ਦਾ ਮੇਲਾ 12 ਸਾਲ ਬਾਅਦ ਆਉਣਾ, ਚਾਹੇ ਤੁਸੀਂ ਰੋਜ਼ 20 ਪੇਜ ਬਣਾ ਲਓ।
ਤੇ ਪਰ ਅਕਸਰ ਅਸਲ ਵਿੱਚ ਕੀ, ਹਾਂਜੀ,
ਸੋ ਉਹਦਾ ਨੁਕਸਾਨ ਜ਼ਿਆਦਾ ਆ। ਮੈਨੂੰ ਨਹੀਂ ਲੱਗਦਾ ਕਿ ਇਹਨਾਂ ਨੇ ਆਪ ਬੈਨ ਕੀਤਾ ਹੋਵੇਗਾ। ਫਿਰ ਬਾਕੀ ਪਤਾ ਵੀ ਨਹੀਂ, ਕਈ ਵਾਰੀ ਮਾਨ ਸਾਹਿਬ ਵੀ ਨਿੱਕੀ ਜਿਹੀ ਗੱਲ ਤੇ ਜਿੱਦ ਕਰ ਜਾਂਦੇ ਆ।
ਨਹੀਂ ਜੀ, ਚਲੋ, ਨਹੀਂ, ਮੈਂ ਦੱਸ, ਹਾਂ, ਅੱਛਾ ਜੀ, ਮੈਂ ਤਾਂ ਬਹੁਤ ਟਾਈਮ ਦਾ ਬਲੌਕ ਹਾਂ।
ਮੈਨੂੰ ਤਾਂ ਆਪ ਬਲੌਕ ਕੀਤਾ ਹੋਇਆ ਉਹਨਾਂ ਨੇ, ਦੱਸੋ ਮੈਂ ਕਿੱਡੀ ਕੁ ਤੋਪ ਆ।
ਉਹਨਾਂ ਦੇ ਪੇਜ ਤੋਂ। ਮੇਨਲੀ ਗੱਲ ਤਾਂ ਇਹ ਨਾ ਜੀ, ਜਿਹੜਾ ਪਰਸੋਂ ਕਾਂਡ ਹੋਇਆ, ਜਿਵੇਂ ਮੰਨ ਲਓ ਜਾਂ ਪਰਸੋਂ ਇਹਨਾਂ ਦੇ ਰਾਤ ਨੂੰ ਖਾਧੀ ਪੀਤੀ ਦੇ ਵਿੱਚ ਟਵੀਟ ਆਏ ਨੇ ਹਨਾ, ਮਜੀਠੀਆ ਸਾਹਿਬ ਦੇ ਉਲਟ ਆਏ ਨੇ ਜਾਂ ਉਹਨਾਂ ਦੇ ਉਲਟ, ਇਹਨਾਂ ਨੂੰ ਫਿਰ ਬੈਨ ਕੀਤੇ ਗਏ ਨੇ।
ਹਾਂ, ਉਹ ਕਾਫੀ ਵਿਵਾਦ ਉਹਨਾਂ ਦਾ ਰਿਹਾ ਉਸ 'ਚ ਵੀ। ਜੀ ਜੀ।
ਇਹ ਉਹ ਤੋਂ ਬਾਅਦ ਹੀ ਸਟਾਰਟ ਹੋਇਆ, ਕਿਉਂਕਿ ਇਹਨਾਂ ਨੂੰ ਲੱਗਦਾ ਸੀ ਵੀ ਕਿਉਂਕਿ ਇਹਨਾਂ ਨੇ ਸ਼ਰਾਬ ਪੀਤੀ ਦੇ ਵਿੱਚ ਆਪਦੀ ਜਵਾਕੜੀ ਦੀ ਤੁਲਨਾ, ਕਿਉਂਕਿ ਉਹਨਾਂ ਨੂੰ ਮਾਮਾ ਬਣੋ, ਦੈਟ ਮੀਨ ਜੋ ਇਹਨਾਂ ਨੇ ਮਿਹਣਾ ਮਾਰਿਆ ਸੀ ਵੀ ਤੁਸੀਂ ਮੇਰੀ ਕੁੜੀ ਦੇ ਮਾਮਾ ਬਣ ਗਏ ਸੀਗੇ ਤੇ ਹੁਣ ਸੁੱਚਾ ਸਿੰਘ ਲੰਗਾਹ ਦੇ ਮੁੰਡੇ ਦੇ ਮਾਮਾ ਬਣੋ ਹਨਾ।
ਹਾਂ, ਉਹ ਕਾਫੀ ਵਿਵਾਦ ਰਿਹਾ। ਹੂੰ
ਇਹਨਾਂ ਨੂੰ ਲੱਗ ਰਿਹਾ ਵੀ ਸ਼ਾਇਦ ਉਧਰੋਂ ਰਿਪਲਾਈ ਆਊਗਾ,
ਹੂੰ ਹਾਂ, ਇਹ ਵੀ ਹੋ ਸਕਦਾ, ਬਿਲਕੁਲ ਬਿਲਕੁਲ, ਕੁਝ ਵੀ ਹੋ ਸਕਦਾ, ਪਰ ਉਹ 'ਚ ਬਦਨਾਮੀ ਕਾਫੀ ਹੋ ਰਹੀ ਹੈ।
ਤਾਂ ਕਰਕੇ ਬੈਨ ਕੀਤਾ ਗਿਆ। ਸੋ ਜੀ ਸੀਐਮ ਇੰਨੀ ਸੀਐਮ ਜੀ ਇੰਨੀ ਘਟੀਆ ਗੱਲਾਂ ਦੇ ਉਤਰਿਆ, ਫਿਰ ਤਾਂ ਹੀ ਦੇਖੋ ਨਾ ਕੀ ਹਾਲਾਤ ਹੋ ਗਏ ਤੇ ਪੰਜਾਬ 'ਚ ਕਿਹੜਾ ਕਹਿੰਦੇ ਪੰਜਾਬ ਚੱਲਦਾ ਰਿਹਾ।
ਹੂੰ ਹੂੰ Thank you. ਐਦਾਂ ਹੀ ਹੁੰਦਾ, ਹੌਲੀ ਹੌਲੀ ਵੇਖੀ ਜਾਓ, ਸਭ ਦੇ ਮਿਆਰ ਆਏ ਆ।
ਮੈਂ ਤਾਂ ਨਹੀਂ ਮੰਨਦਾ।
ਮਜੀਠਾ ਸਾਹਿਬ ਵੀ ਤਾਂ ਗਾਲਾਂ ਕੱਢੀ ਜਾਂਦੇ ਸੀ ਵਿਧਾਨ ਸਭਾ 'ਚ ਰਾਣੇ ਨੂੰ, ਗੁਰਜੀਤ ਨੂੰ, ਹੈ ਨਾ?
ਨਹੀਂ ਨਹੀਂ ਨਹੀਂ, ਚਲੋ ਗਾਲਾਂ ਕੱਢੀਆਂ ਠੀਕ ਹੈ ਜੀ, ਮੰਨ ਲਓ ਕਿ ਚਲੋ ਬਾਅਦ ਚ, ਪਰ ਕਿਸੇ ਦੇ ਪੇਜ ਤਾਂ ਬੈਨ ਨਹੀਂ ਹੋਏ ਨਾ ਕਿਸੇ ਦੇ।
ਹਾਂ, ਉਦੋਂ ਪੇਜ ਦਾ ਰੁਝਾਨ ਨਹੀਂ ਸੀ ਨਾ, ਉਦੋਂ ਮੁੱਛਾਂ ਪੱਟਣ ਦਾ ਹੀ ਰੁਝਾਨ ਸੀਗਾ ਨਾ।
ਮੰਨ ਲਓ ਹੁਣ ਆਪਦੀ ਐਕਸ ਵਾਈਫ ਦੀ ਪੇਜ ਬੈਨ ਕਰਤਾ ਹੈ। ਹਾਂ ਨਹੀਂ ਚਲੋ ਫਿਰ ਉਹ ਤਾਂ ਫਿਰ ਹੁਣ ਜੇ ਗੱਲ ਆ ਰਹੀ ਹੈ ਸਾਹਮਣੇ, ਮੁਕਾਬਲਾ ਕਰੋ ਨਾ ਉਹਨਾਂ ਦਾ, ਉਹ ਫੈਮਿਲੀ ਦਾ।
ਹੂੰ ਹੂੰ ਬਿਲਕੁਲ ਬਿਲਕੁਲ। ਨਾ, ਇਹ ਤਾਂ ਬਾਅਦ ਚ ਜੱਫੀਆਂ ਵੀ ਪੈ ਗਈਆਂ।
ਬਹੁਤ ਘਟੀਆ ਜੀ ਇਹ ਸੀਐਮ ਤੋਂ ਬਹੁਤ ਸੀਐਮ ਜੀ ਕਹ ਲਓ ਕਿ ਵੀ ਇਹ ਲੋਕਾਂ ਨੂੰ ਮੰਨਣਾ ਚਾਹੀਦਾ ਕਿ ਭਗਵੰਤ ਮਾਨ ਅਤੇ ਬੀਜੇਪੀ ਇੱਕ ਹੀ ਹੈ ਜੀ।
ਜੀ ਜੀ ਜੀ, thank you,
so vote ਪਾਉਣ ਵੇਲੇ ਜ਼ਰੂਰ ਦੇਖ ਲੈਣ ਦੋਨਾਂ ਨੂੰ।
Thank you, ਮਿਹਰਬਾਨੀ ਮਿਹਰਬਾਨੀ, thank you. ਸੋ ਉਦੋਂ ਆਇਆ ਨਾ ਵੀ ਗੱਲ ਉਦੋਂ ਪੇਜ ਦੀ ਨਹੀਂ ਸੀ ਹੁੰਦੀ, ਉਦੋਂ ਮੁੱਛਾਂ ਮਾਛਾਂ ਦੀ ਹੁੰਦੀ ਸੀ। ਸੋ ਵਿਧਾਨ ਸਭਾ ਦੇ ਵਿੱਚ ਹੁਣ ਤੁਸੀਂ ਵੇਖੋ, ਉਦੋਂ ਵੀ ਤਾਂ ਇਹ ਕੁਛ ਹੋਇਆ ਸੀ ਤੇ ਜਦੋਂ ਪੁੱਛਿਆ ਗਿਆ ਤੇ ਮਜੀਠਾ ਸਾਹਿਬ ਉਹਨੂੰ ਆਪਣੇ ਸਪੀਕਰ ਸਾਹਿਬ ਤੇ ਅਟਵਾਲ ਸਾਹਿਬ, ਚਰਨਜੀਤ ਸਿੰਘ ਅਟਵਾਲ, ਹੁਣ ਤਾਂ ਭਾਜਪਾ ਹੀ ਹੋ ਗਏ, ਕਹਿੰਦਾ ਮੈਂ ਤਾਂ ਸੁਣੀ ਨਹੀਂ ਗੱਲ ਭਾਈ, YouTube ਤੇ ਹੁਣ ਵੀ ਪਈ ਹੈ ਜੋ ਰਾਣਾ ਗੁਰਜੀਤ ਨੂੰ ਕੱਢੀਆਂ ਸੀ, ਮੈਂ ਮੁੱਛਾਂ ਪੱਟ ਦੂੰ, ਪਤਾ ਨਹੀਂ ਕੀ ਕੀ ਕਿਹਾ ਸੀ। ਸੋ ਮਿਆਰ ਤਾਂ ਸਿਆਸਤ ਦੇ ਐਸੇ ਵੈਸੇ ਹੀ ਨੇ, ਖੈਰ।